ਜਦੋਂ ਸਰਕਾਰਾਂ ਦੇ ਧੌਣ 'ਚ ਕਿੱਲੇ ਹੋਣ, ਹੰਕਾਰ ਹੋਵੇ, ਤਾਂ ਲੰਮੇ ਲੜਨੇ ਪੈਂਦੇ। ਲੜਾਈਆਂ ਲੰਮੀਆਂ ਸੀ ਤਾਂ ਬਹੁਤ ਲੰਮੀਆਂ ਲੰਮੀਆਂ ਲੜਾਈਆਂ ਲੜੀਆਂ ਨੇ ਇਤਿਹਾਸ 'ਚੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ। ਪਰ ਇਹ ਮੋਰਚੇ ਦੇ ਵਿੱਚ ਹੁਣ ਰੂਹ ਫੂਕਣ ਦੀ ਲੋੜ ਆ, ਹੁਣ ਨਵਾਂ ਕਰਨ ਦੀ ਲੋੜ ਆ। ਜੋ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ, ਉਹਨਾਂ ਨੇ ਫੈਸਲਾ ਇਹ ਸਰਕਾਰ ਨੂੰ ਹੀ ਪਤਾ ਲੱਗ ਗਿਆ ਕਿ ਹੁਣ ਇਹ ਇੱਕ ਪਾਸਾ ਹੋਊਗਾ, ਜਾਂ ਮੰਗਾਂ ਮੰਨਣੀਆਂ ਪੈਣਗੀਆਂ ਤੇ ਜਾਂ ਫਿਰ ਇਹ ਸ਼ਹਾਦਤ ਹੋਣੀ ਆ। ਉੱਥੋਂ ਸਰਕਾਰ ਹਿੱਲੀ ਆ, ਸੈਂਟਰ ਦੀਆਂ ਏਜੰਸੀਆਂ ਨਾਲ, ਪੰਜਾਬ ਸਰਕਾਰ ਨਾਲ, ਪੁਲਿਸ ਲੈ ਕੇ ਰਾਤ ਚੱਕ ਕੇ ਡੱਲੇਵਾਲ ਸਾਹਿਬ ਨੂੰ ਲੈ ਗਏ ਤਿੰਨ ਵਜੇ ਇੱਥੋਂ। ਜਬਰੀ ਡਰਾਮਾ ਕਰ ਰਹੇ ਆ, ਅਸੀਂ ਸਿਹਤ ਦੀ ਜਾਂਚ ਕਰਾਉਣੀ ਹੈ। ਤੁਹਾਨੂੰ ਫਿਕਰ ਕਰਨੋਂ ਤੋਂ ਹੋ ਗਿਆ ਸਾਡੇ ਬੰਦਿਆਂ ਦਾ। ਸਾਡੇ ਬਾਪੂ ਤਾਂ ਇੱਥੇ ਕਈ ਮਹੀਨੇ ਦੇ ਰੁਲ ਗਏ, ਸੱਤ ਸੌ ਬੰਦਾ ਸਾਡਾ ਦਿੱਲੀ ਮਰ ਗਿਆ ਉਦੋਂ, ਉਹਨਾਂ ਨੂੰ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ। ਰੋਜ਼ ਘੇਰਾਬੰਦੀ ਟਾਈਟ ਹੁੰਦੀ ਤੁਰੀ ਜਾ ਰਹੀ। ਯੂਨੀਵਰਸਿਟੀਆਂ ਸਾਡੇ ਮੁੰਡੇ ਕੁੱਟੇ ਜਾ ਰਹੇ ਆ, ਕੁੜੀਆਂ ਦੀਆਂ ਗੱਤਾਂ ਪੱਟੀਆਂ ਜਾ ਰਹੀਆਂ, ਟੀਚਰ ਸਾਡੇ ਕੁੱਟੇ ਜਾ ਰਹੇ ਆ, ਕਿਸਾਨ ਸਾਡੇ ਕੁੱਟੇ ਜਾ ਰਹੇ ਆ, ਝੋਨੇ ਸਾਡੇ ਨਹੀਂ ਚੱਕੇ ਜਾ ਰਹੇ, ਡੀਏਪੀ ਸਾਨੂੰ ਨਹੀਂ ਮਿਲਦੇ। ਕਿੱਥੇ ਕਿੱਥੇ ਸਾਡੇ ਨਾਲ ਕੀ ਕੁਝ ਹੋ ਰਿਹਾ। ਤੇ ਇਹ ਸਾਰਾ ਜ਼ਿੰਮੇਵਾਰ ਜੇ ਆਪਾਂ ਇਕੱਲਾ ਸੈਂਟਰ ਨੂੰ ਦੋਸ਼ੀ ਮੰਨਦੇ ਹਾਂ, ਬਰਾਬਰ ਇਹ ਵੀ ਰਲਿਆ ਹੋਇਆ। ਇਕੱਲਾ ਇੱਕ ਫੋਕਾ ਜਿਹਾ ਬਿਆਨ ਦੇ ਦਿੰਦਾ ਕਿਸਾਨਾਂ ਨੂੰ, ਜੀ ਦਿੱਲੀ ਭੇਜੋ ਜੀ, ਰਾਹ 'ਚ ਨਾ ਰੋਕ ਕੇ ਰੱਖੋ। ਤੇ ਹੁਣ ਜੇ ਜੇ ਇਹਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਤਾਂ ਤੇਰੀ ਪੰਜਾਬ ਪੁਲਿਸ ਚੱਕ ਕੇ ਲੈ ਗਈ ਡੱਲੇਵਾਲ ਨੂੰ, ਉਹ ਪੰਜਾਬ ਦੀ ਹੱਦ ਚੋਂ ਲਗਈ ਆ। ਹੁਣ ਇਹ 'ਚ ਦਿੱਲੀ ਦਾ ਰੋਲ ਕਿੱਥੇ ਹੈ? ਇਹਦਾ ਮਤਲਬ ਦਿੱਲੀ ਦੇ ਅੱਗੇ ਤੂੰ ਝੁਕ ਚੁੱਕਿਆ, ਵਿਕ ਚੁੱਕਿਆ, ਤੂੰ ਦਿੱਲੀ ਦਾ ਜੋ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਖਨੌਰੀ ਬਾਰਡਰ ਤੇ ਆ ਤੇ ਖਨੌਰੀ ਬਾਰਡਰ ਤੋਂ ਸਵੇਰ ਦੀਆਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ। ਨੌਜਵਾਨੀ ਕਾਫੀ ਹੱਦ ਤੱਕ ਇੱਥੇ ਪਹੁੰਚੀ ਆ ਤੇ ਹਰ ਅੰਦੋਲਨ 'ਚ ਨੌਜਵਾਨੀ ਦਾ ਇੱਕ ਵੱਡਾ ਯੋਗਦਾਨ ਹੁੰਦਾ। ਕਹਿੰਦੇ ਕਿ ਪਾਣੀਆਂ ਦੇ ਜਦੋਂ ਮੂੰਹ ਮੋੜਨੇ ਹੋਣ ਤੇ ਨੌਜਵਾਨੀ ਚਾਹੇ ਤੇ ਦਰਿਆਵਾਂ ਨੂੰ ਵੀ ਬੰਨ ਲਾ ਦਿੰਦੀ ਆ। ਪਿੱਛੇ ਵੇਖ ਹੀ ਚੁੱਕੇ ਆ ਵੱਡੇ ਅੰਦੋਲਨ, ਦਿੱਲੀ ਦੇ ਅੰਦੋਲਨ ਦੀ ਜਦੋਂ ਗੱਲ ਕਰਦੇ ਆ ਨਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਸ ਨੌਜਵਾਨੀ ਦਾ ਸੀ। ਵੱਡੇ ਕਾਫਲੇ ਚੱਲੇ ਤੇ ਜਾ ਕੇ ਦਿੱਲੀ 'ਚ ਮੋਰਚਾ ਜਦੋਂ ਸ਼ੁਰੂਆਤ ਹੋਈ ਸੀ, ਪਹਿਲੇ ਜੱਥੇ ਦੇ ਨਾਲ ਅਗਲੇ ਪਾਸੇ ਅਸੀਂ ਆਪ ਪਹੁੰਚੇ ਸੀ ਤੇ ਇਹ ਨੌਜਵਾਨੀ ਦੇ ਵਿੱਚ ਨੌਜਵਾਨ ਸਾਰੇ ਨਾਲ ਸੀ। navdeep singh jalbera ਸਾਡੇ ਨਾਲ ਆ, lakha singh sidhana ਨਾਲ ਆ। ਇਸ ਟਾਈਮ ਤੇ ਖਨੌਰੀ ਪਹੁੰਚੇ ਹੋਏ ਆ। ਖਨੌਰੀ ਮੋਰਚੇ ਨੂੰ ਇੱਕ ਵੱਖਰੀ ਰੂਪਰੇਖਾ ਮਿਲ ਚੁੱਕੀ ਆ, ਜਿੱਥੇ ਕਿ ਮਰਨ ਵਰਤ ਦੋ ਜਗ੍ਹਾ ਚੱਲ ਰਿਹਾ ਵਾ, ਇੱਕ ਤੇ ਲੁਧਿਆਣੇ ਡੀਐਮਸੀ ਹਸਪੀਟਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੀ ਦਾ, ਇੱਧਰ ਸੁਖਜੀਤ ਸਿੰਘ ਜੀ ਹਰਦੋ ਝੰਡੇ, ਉਹ ਮਰਨ ਵਰਤ ਤੇ ਬੈਠ ਚੁੱਕੇ ਆ। ਅਗਲੇ ਅੰਦੋਲਨ ਦੇ ਵਿੱਚ ਰੂਪਰੇਖਾ ਕੀ ਹੋ ਸਕਦੀ ਆ, ਉਹ ਤੁਸੀਂ ਜਾਣ ਹੀ ਚੁੱਕੇ ਹੋ। lakha singh sidhana ਪਹਿਲਾਂ ਜੁੜ ਚੁੱਕੇ ਆ, ਸਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਿ ਕਿਵੇਂ ਵੇਖਦੇ ਹੋ, ਲੰਬਾ ਮੋਰਚਾ ਚੱਲ ਗਿਆ, ਪਹਿਲੋਂ ਵੀ ਦਿੱਲੀ ਵਾਲਾ ਮੋਰਚਾ ਚੱਲਿਆ ਸੀ, ਹੁਣ ਸ਼ੰਭੂ ਹੋਵੇ ਜਾਂ ਖਨੌਰੀ, ਇੱਕ ਲੰਬਾ ਮੋਰਚਾ ਚੱਲ ਰਿਹਾ ਹੈ।
ਦੇਖੋ, ਮੋਰਚੇ ਲੰਮੇ ਜਾਂਦੇ ਹੁੰਦੇ ਆ। ਜਦੋਂ ਸਰਕਾਰਾਂ ਦੇ ਧੌਣ ਚ ਕਿੱਲੇ ਹੋਣ, ਹੰਕਾਰ ਹੋਵੇ, ਤਾਂ ਲੰਮੇ ਲੜਨੇ ਪੈਂਦੇ। ਲੜਾਈਆਂ ਲੰਮੀਆਂ ਸੀ ਤਾਂ ਬਹੁਤ ਲੰਮੀਆਂ ਲੰਮੀਆਂ ਲੜਾਈਆਂ ਲੜੀਆਂ ਨੇ ਇਤਿਹਾਸ ਚੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ। ਪਰ ਇਹ ਮੋਰਚੇ ਦੇ ਵਿੱਚ ਹੁਣ ਰੂਹ ਫੂਕਣ ਦੀ ਲੋੜ ਆ, ਹੁਣ ਨਵਾਂ ਕਰਨ ਦੀ ਲੋੜ ਆ। ਜੋ ਡੱਲੇਵਾਲ ਸਾਹਿਬ ਨੇ ਫੈਸਲਾ ਲਿਆ, ਉਹਨਾਂ ਨੇ ਫੈਸਲਾ ਇਹ ਸਰਕਾਰ ਨੂੰ ਹੀ ਪਤਾ ਲੱਗ ਗਿਆ ਕਿ ਹੁਣ ਇਹ ਇੱਕ ਪਾਸਾ ਹੋਊਗਾ, ਜਾਂ ਮੰਗਾਂ ਮੰਨਣੀਆਂ ਪੈਣਗੀਆਂ ਤੇ ਜਾਂ ਫਿਰ ਇਹ ਸ਼ਹਾਦਤ ਹੋਣੀ ਆ। ਉੱਥੋਂ ਸਰਕਾਰ ਹਿੱਲੀ ਆ, ਸੈਂਟਰ ਦੀਆਂ ਏਜੰਸੀਆਂ ਨਾਲ, ਪੰਜਾਬ ਸਰਕਾਰ ਨਾਲ ਪੁਲਿਸ ਲੈ ਕੇ ਰਾਤ ਚੱਕ ਕੇ ਡੱਲੇਵਾਲ ਸਾਹਿਬ ਨੂੰ ਲੈ ਗਏ ਤਿੰਨ ਵਜੇ ਇੱਥੋਂ। ਜਬਰੀ ਡਰਾਮਾ ਕਰ ਰਹੇ ਆ, ਅਸੀਂ ਸਿਹਤ ਦੀ ਜਾਂਚ ਕਰਾਉਣੀ ਹੈ। ਤੁਹਾਨੂੰ ਫਿਕਰ ਕਰਨੋਂ ਤੋਂ ਹੋ ਗਿਆ ਸਾਡੇ ਬੰਦਿਆਂ ਦਾ। ਸਾਡੇ ਬਾਪੂ ਤਾਂ ਇੱਥੇ ਕਈ ਮਹੀਨੇ ਦੇ ਰੁਲ ਗਏ, ਸੱਤ ਸੌ ਬੰਦਾ ਸਾਡਾ ਦਿੱਲੀ ਮਰ ਗਿਆ ਉਦੋਂ, ਉਹਨਾਂ ਨੂੰ ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ। ਤੇ ਅੱਜ ਵੀ ਸਾਡੇ ਤੁਸੀਂ ਬਠਿੰਡੇ ਦੇ ਵਿੱਚ ਅੱਸੀ ਅੱਸੀ ਸਾਲ ਦੇ ਬਾਪੂ ਕੁੱਟੇ ਆ, ਉਹਨਾਂ ਦਾ ਫਿਕਰ ਨਹੀਂ ਸੀ ਜਿਨ੍ਹਾਂ ਨੇ ਵਿਛਾੜਾਂ ਮਾਰੀਆਂ, ਡਾਂਗਾਂ ਮਾਰੀਆਂ, ਪਾਣੀ ਵਾਲੀਆਂ ਸ਼ਰ ਪਾੜੇ ਨੇ ਜਿਨ੍ਹਾਂ ਦੇ। ਤਾਂ ਇਹ ਇਹ ਸਾਰਾ ਜਿਹੜਾ ਹੋ ਰਿਹਾ ਨਾ, ਅਸਲ ਦੇ ਵਿੱਚ ਆਮ ਤੌਰ ਤੇ ਜਿਹੜੇ ਹਾਲਾਤ ਬਣ ਗਏ, ਭਗਵੰਤ ਬਿਲਕੁਲ ਗੋਡੇ ਟੇਕ ਚੁੱਕਿਆ। ਮੈਂ ਕਹਿੰਦਾ ਸਭ ਸੈਂਟਰ ਦੀਆਂ ਏਜੰਸੀਆਂ ਅੱਗੇ, ਸੈਂਟਰ ਦੇ ਅੱਗੇ ਸਭ ਜੋ ਅਮਿਤ ਸ਼ਾਹ ਕਹਿੰਦਾ, ਜੋ ਅਜੀਤ ਡੋਵਾਲ ਕਹਿੰਦਾ, ਜੋ ਮੋਦੀ ਵਰਗੇ ਕਹਿ ਰਹੇ ਨੇ, ਸਭ ਚੱਲ ਰਿਹਾ। ਉਹ ਕਹਿੰਦਾ ਜੋ ਮਰਜ਼ੀ ਨੀਤੀ ਲਾਗੂ ਕਰੋ ਪੰਜਾਬ 'ਚ, ਮੈਂ ਕੁਛ ਨਹੀਂ ਲੈਣਾ ਪੰਜਾਬ ਤੋਂ, ਬਸ ਮੇਰੀ ਦੋ ਸਾਲ ਦੀ ਆਹ ਰਹਿ ਗਿਆ ਸਮਾਂ, ਲੰਘਾ ਦਿਓ, ਬਸ ਮੈਂ ਬੈਠੇ ਬੈਠਾ ਰਵਾਂ, ਮੈਨੂੰ ਨਾ ਕੁਛ ਹੋਵੇ, ਤੇ ਬਾਕੀ ਜੋ ਮਰਜ਼ੀ ਤੁਸੀਂ ਪੰਜਾਬ ਨਾਲ ਰਗੜੀ ਤੁਰੇ ਜਾਓ ਪੰਜਾਬ ਨੂੰ।
ਟਰਮ ਵਧੀਆ ਲੰਘ ਜੇ ਮੇਰੀ,
ਉਹ ਰਗੜੀ ਤੁਰੇ ਵੀ ਆਉਂਦੇ ਆ, ਰੋਜ਼ ਘੇਰਾਬੰਦੀ ਟਾਈਟ ਹੁੰਦੀ ਤੁਰੀ ਜਾ ਰਹੀ ਹੈ। ਯੂਨੀਵਰਸਿਟੀਆਂ ਸਾਡੇ ਮੁੰਡੇ ਕੁੱਟੇ ਜਾ ਰਹੇ ਆ, ਕੁੜੀਆਂ ਦੀਆਂ ਗੱਤਾਂ ਪੱਟੀਆਂ ਜਾ ਰਹੀਆਂ, ਟੀਚਰ ਸਾਡੇ ਕੁੱਟੇ ਜਾ ਰਹੇ ਆ, ਕਿਸਾਨ ਸਾਡੇ ਕੁੱਟੇ ਜਾ ਰਹੇ ਆ, ਝੋਨੇ ਸਾਡੇ ਨਹੀਂ ਚੱਕੇ ਜਾ ਰਹੇ, ਡੀਏਪੀ ਸਾਨੂੰ ਨਹੀਂ ਮਿਲਦੇ, ਕਿੱਥੇ ਕਿੱਥੇ ਸਾਡੇ ਨਾਲ ਕੀ ਕੁਛ ਹੋ ਰਿਹਾ। ਤੇ ਇਹ ਸਾਰਾ ਜ਼ਿੰਮੇਵਾਰ ਜੇ ਆਪਾਂ ਇਕੱਲਾ ਸੈਂਟਰ ਨੂੰ ਦੋਸ਼ੀ ਮੰਨਦੇ ਹਾਂ, ਬਰਾਬਰ ਇਹ ਵੀ ਰਲਿਆ ਹੋਇਆ। ਇਕੱਲਾ ਇੱਕ ਫੋਕਾ ਜਿਹਾ ਬਿਆਨ ਦੇ ਦਿੰਦਾ ਕਿਸਾਨਾਂ ਨੂੰ ਜੀ ਦਿੱਲੀ ਭੇਜੋ ਜੀ, ਰਾਹ 'ਚ ਨਾ ਰੋਕ ਕੇ ਰੱਖੋ। ਤੇ ਹੁਣ ਜੇ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਤਾਂ ਤੇਰੀ ਪੰਜਾਬ ਪੁਲਿਸ ਚੱਕ ਕੇ ਲੱਗੀ ਡੱਲੇਵਾਲ ਨੂੰ, ਉਹ ਪੰਜਾਬ ਦੀ ਹੱਦ ਚੋਂ ਗਈ ਆ। ਹੁਣ ਇਹ 'ਚ ਦਿੱਲੀ ਦਾ ਰੋਲ ਕਿੱਥੇ ਹੈ? ਇਹਦਾ ਮਤਲਬ ਦਿੱਲੀ ਦੇ ਅੱਗੇ ਤੂੰ ਝੁਕ ਚੁੱਕਿਆ, ਵਿਕ ਚੁੱਕਿਆ, ਤੂੰ ਦਿੱਲੀ ਦਾ ਜੋ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਹਮੇਸ਼ਾ ਕਿਹਾ ਜਾਂਦਾ ਮਾਸਟਰ ਦਾ ਮੁੰਡਾ ਜਿਹੜਾ ਕਿਸਾਨ ਹਿਤੈਸ਼ੀ ਆ, ਆਪ ਉਹ ਬਿਆਨ ਦਿੰਦੇ ਆ ਕਿ ਮੈਂ ਮਾਸਟਰ ਦਾ ਮੁੰਡਾ ਵਾਂ, ਕਿਸਾਨੀ ਬਾਰੇ ਜਾਣਦਾ ਤੇ ਕਿਸਾਨ ਹਿਤੈਸ਼ੀ ਆ।
ਨਹੀਂ, ਉਹ ਬੜੇ ਡਰਾਮੇ, ਅਸਲ ਡਰਾਮੇਬਾਜ਼ ਆ ਨਾ। ਮੈਂ ਡੋਰੀਆਂ ਜੈਨ ਡੋਰੀਆਂ ਪਾਉਂਦਾ ਰਿਹਾ ਜੀ, ਮੈਂ ਪਟੇ ਨੂੰ ਗੁੜ ਲਾਉਂਦਾ ਰਿਹਾ ਜੀ, ਮੈਂ ਤਾਂ ਜੀ ਉੱਥੇ ਪੀਟਰ ਮੁਰੇ ਜੀ ਮੱਛਰਦਾਨੀ ਲਾ ਕੇ ਪੈ ਜਾਂਦਾ ਸੀਗਾ ਜੀ, ਮੈਂ ਇਹਨਾਂ ਨੂੰ ਆਇਆ ਨਹੀਂ ਪਤਾ ਹੁਣ ਮੈਂ ਟੋਏ 'ਚ ਉਤਰਦਾ ਰਿਹਾ। ਇਹ ਗੱਲਾਂ ਸਾਰੀਆਂ ਕਰਦਾ ਉਹ। ਮੈਨੂੰ ਲੱਗਦਾ ਗਰੰਟੀ ਉਹਨੇ ਖੇਤੀ ਵੀ ਨਹੀਂ ਕੀਤੀ। ਛੋਟੀ ਉਮਰ ਦਾ ਕੈਸਟਾਂ ਕੱਢਣ ਲੱਗ ਗਏ, ਕਿਹੜੇ ਵੇਲੇ ਖੇਤੀ ਕਰਿਆ ਉਹ?
ਪਰ ਉਹ ਗੱਲਾਂ ਅਸਲ ਉਹ ਗੱਲ ਆ ਵੀ ਬਸ ਕਲਾਕਾਰ ਜਦੋਂ ਡਰਾਮੇਬਾਜ਼ ਸਾਡੇ ਪੱਲੇ ਪੈ ਗਿਆ ਤੇ ਉਹ ਡਰਾਮੇ ਕਰੀ ਜਾਂਦਾ, ਸਾਡੇ ਲੋਕ ਮਗਰ ਲੱਗੇ ਫਿਰਦੇ ਨੇ। ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਲੋਕ ਮੰਡੀਆਂ 'ਚ ਬੈਠੇ ਨੇ, ਦੋ ਮਹੀਨੇ ਤੋਂ ਹੋ ਗਏ, ਹਲੇ ਵੀ ਝੋਨਾ ਮੰਡੀਆਂ 'ਚ ਹੀ ਪਿਆ ਨਾ, ਰੁਲ ਗਿਆ, ਕਣਕਾਂ ਗੇਤੀਆਂ ਪਸੇਤੀਆਂ ਹੋ ਗਈਆਂ, ਕਿਸੇ ਦੇ ਉੱਗਰੇ, ਕਿਸੇ ਨਹੀਂ, ਕਿਸੇ ਨੂੰ ਡੀਏਪੀ ਮਿਲ ਗਿਆ, ਕਿਸੇ ਨੂੰ ਨਹੀਂ ਮਿਲਿਆ, ਹਨਾ। ਉਹ ਕਿਹੜੇ ਲਾਹਨਤੀ ਲੋਕ ਆ ਜਿਹੜੇ ਮੈਂ ਚੈਨਲ ਤੇ ਸੁਣ ਰਿਹਾ ਸੀ ਇੱਕ ਦਿਨ ਕਿ ਭਗਵੰਤ ਮਾਨ ਦਾ ਬੰਦਾ ਹੀ ਬਹੁਤ ਚੰਗਾ ਹੈ। ਉਹ ਕਿਹੜੇ ਲਾਹਨਤੀ ਲੋਕ ਆ ਜਿਨ੍ਹਾਂ ਨੇ ਵੋਟਾਂ ਪਾ ਕੇ ਤਿੰਨ ਸੀਟਾਂ ਜਿਤਾਤੀਆਂ ਬਈ? ਉਹ ਬਲੈਤੋਂ ਆਏ ਲੋਕ ਨੇ। ਨਾ ਤੁਸੀਂ ਮਰੀ ਜਾਂਦੇ ਹੋ, ਨਾ ਪਿੱਟੀ ਜਾਂਦੇ ਹੋ, ਨਾਲੇ ਵੋਟਾਂ ਪਾ ਕੇ ਬੰਦੇ ਜਿਤਾ ਰਹੇ ਹੋ। ਫਿਰ ਜਿਹੜੀ ਸੱਤਰ ਸੱਤਰ ਹਜ਼ਾਰ ਵੋਟ ਪੈ ਗਈ ਇੱਕ ਹਲਕੇ 'ਚ ਗਿੱਦੜਬਾਹੇ ਤੇ ਹੋਰ ਦੂਜੇ ਤੀਜੇ ਥਾਵਾਂ ਤੇ, ਉਹ ਕਿਹਨੇ ਪਾਤੀ ਯਾਰ ਆ ਕੇ?
ਕੁੱਟ ਵੀ ਖਾਈ ਜਾਂਦੇ ਹੋ ਤੇ ਵੋਟਾਂ ਵੀ ਪਾਈ ਜਾਂਦੇ ਹੋ।
ਇਹ ਤਾਂ ਇਹ ਤਾਂ ਇੱਥੋਂ ਤੱਕ ਨਿੱਗਰ ਗਈ ਸਾਡੇ ਤਾਂ ਲੋਕ ਯਾਰ। ਮੈਂ ਤਾਂ ਇਹੀ ਦੁੱਖ ਆਉਂਦਾ ਇਹਨਾਂ ਗੱਲਾਂ ਦਾ। ਮੈਂ ਉਹ ਚਿਹਰਿਆਂ ਨੂੰ ਜਾਣਦਾ ਜਿਹੜੇ ਚਿਹਰੇ ਮੈਂ ਦਿੱਲੀ ਦੇਖਦਾ ਰਿਹਾ, ਜਾਂ ਸਾਡੇ ਮੈਂ ਜਿਹਨਾਂ ਨੂੰ ਜਾਣਦਾ ਦਿੱਲੀ ਬੈਠੇ ਹੁੰਦੇ ਸੀਗੇ ਸਿੰਘੂ ਦੇ ਉੱਤੇ, ਤਾਂ ਉਹਨਾਂ ਨੇ ਉੱਥੇ ਝੰਡੇ ਚੱਕੇ ਮੋਦੀ ਖਿਲਾਫ ਕਿਸਾਨਾਂ ਕਿਸਾਨਾਂ ਵਾਲੇ, ਇੱਥੇ ਆ ਕੇ ਮੋਦੀ ਦੇ ਚੱਕੀ ਫਿਰਦੇ ਜਿਵੇਂ ਚੋਣਾਂ ਦੇ ਵਿੱਚ। ਕੀ ਕਰੋਗੇ? ਇੰਨੇ ਤੁਸੀਂ ਕਦੇ ਨਾ ਆਪਾਂ ਕਹਿੰਦੇ ਨਾ ਮਾੜਾ ਦੌਰ, ਮਾੜਾ ਦੌਰ ਆਪਾਂ ਮੰਨਦੇ ਆ ਵੀ ਜਦੋਂ ਘੱਲੂਘਾਰੇ ਹੋਏ ਕੌਮ ਤੇ ਮਾੜਾ ਦੌਰ ਸੀ, ਮਗਰ ਸਭ ਤੋਂ ਮਾੜਾ ਦੌਰ ਹੀ ਹੋਣਾ, ਸਾਡਾ ਕਿਰਦਾਰ ਹੀ ਮਰ ਗਿਆ।
ਕਹਿੰਦੇ ਫਤਵਾ ਫਤਵਾ
ਮਾੜਾ ਦੌਰ ਕੌਮਾਂ ਦਾ, ਉਦੋਂ ਕਿਰਦਾਰ ਮਰ ਜਾਂਦੇ ਕੌਮਾਂ ਦੇ।
ਰੋਜ਼ ਹੀ ਨਸ਼ਿਆਂ ਨਾਲ ਕੋਈ ਨਾ ਕੋਈ ਨੌਜਵਾਨ ਮਰ ਰਿਹਾ, ਪਰ ਸੀਟਾਂ ਵੀ ਉਸੇ ਸਰਕਾਰਾਂ ਨੂੰ। ਕਹਿੰਦੇ ਨਸ਼ਾ ਵੱਧ ਗਿਆ, ਸੀਟਾਂ ਵੀ ਤੁਸੀਂ ਉਹਨਾਂ ਨੂੰ ਦੇ।
ਕੱਲੀ ਨਸ਼ੇ ਦੀ ਗੱਲ ਛੱਡੋ, ਸਾਰਾ ਕੁਝ ਹੀ। ਆਖਲੀਏ ਪਿੰਡ ਦਾ ਮੁੰਡਾ ਮਰਿਆ, ਅੱਜ ਛੇਵਾਂ ਦਿਨ ਹੋ ਗਿਆ, ਸੜਕ ਤੇ ਲਾਸ਼ ਪਈ ਹੈ, ਕੋਈ ਡੀਸੀ ਨਹੀਂ, ਕੋਈ ਐਸਐਸਪੀ ਨਹੀਂ, ਕੋਈ ਪਹੁੰਚ ਹੀ ਨਹੀਂ ਰਿਹਾ। ਉਲਟਾ ਪਰਚਾ ਦਿੱਤਾ ਉੱਥੇ ਆਗੂਆਂ ਤੇ ਵੀ ਇਹ ਸੜਕ ਰੋਕੀ ਬੈਠੇ ਆ। ਉਹ ਕਹਿੰਦੇ ਬਾਈ ਸਾਡੇ ਪੰਜਾਂ ਮਹੀਨਿਆਂ ਦੇ ਵਿੱਚ ਇੱਕੋ ਪੱਤੀ ਚੋਂ, ਇੱਕ ਪਿੰਡ ਚੋਂ ਨਹੀਂ, ਇੱਕੋ ਪੱਤੀ ਚੋਂ ਬਾਰ੍ਹਵਾਂ ਮੁੰਡਾ ਮਰ ਗਿਆ। ਸਾਡੀ ਜਵਾਨੀ ਦਾ ਐ ਪਿੰਡਾਂ 'ਚ ਵਿਹਲੀ ਹੋਈ ਜਾਂਦੇ, ਪਿੰਡ ਵਿਹਲੇ ਹੋਈ ਜਾਂਦੇ, ਮਰੀ ਜਾਂਦੇ ਟੀਕੇ ਲਾ ਕੇ। ਤੇ ਇਹ ਹਲੇ ਲੋਕ ਉਹਨਾਂ ਦੀਆਂ ਚੱਪਲਾਂ ਚੱਟਦੇ ਫਿਰਦੇ, ਜੁੱਤੀਆਂ ਚੱਟਦੇ ਫਿਰਦੇ।
ਲੱਖਾਂ ਰੋਜ਼ਾਨਾ ਕਈ ਪਿੰਡਾਂ 'ਚ ਲਾਈਵ ਦੇਖਦੇ ਆ, ਰੋਜ਼ਾਨਾ ਅਸੀਂ ਵੀ ਉਸ ਚੀਜ਼ ਨੂੰ ਚਲਾਉਂਦੇ ਆ, ਬਹੁਤਾਤ ਚੈਨਲ ਚਲਾਉਂਦੇ ਹੋਣਗੇ ਹਨਾ। ਕਦੋਂ ਜਾਗਣਗੇ ਲੋਕ ਵੈਸੇ? ਕੀ ਲੱਗਦਾ ਤੁਹਾਨੂੰ, ਇਦਾਂ ਹੀ ਨੌਜਵਾਨੀ ਮਰੂਗੀ, ਭਾਵੇਂ ਉਹ ਪਾਣੀ ਦੇ ਨਾਲ ਥੱਲੇ ਜ਼ਹਿਰ ਘੋਲਿਆ ਜਾਵੇ ਤੇ ਭਾਵੇਂ ਜ਼ਹਿਰ ਨਸ਼ਾ ਰਾਹੀਂ ਦੇ ਦਿੱਤਾ ਜਾਵੇ?
ਦੇਖੋ, ਨਾ ਉਮੀਦ ਤਾਂ ਨਾ ਹੈਗੇ ਆ, ਨਾ ਅੱਜ ਸੀ ਨਾ ਕੱਲ੍ਹ ਆ, ਤੇ ਨਾ ਹੋਈਏ ਤੇ ਨਾ ਹੋਣਾ ਚਾਹੀਦਾ। ਉਮੀਦ ਤੇ ਦੁਨੀਆ ਖੜੀ ਹੈ, ਇਹ ਲੜਨਗੇ ਪਰ ਨੁਕਸਾਨ ਵੱਡਾ ਕਰਾ ਕੇ ਲੜਨਗੇ, ਉਦੋਂ ਬਹੁਤ ਘੱਟ ਚਾਂਸ ਹੁੰਦੇ ਆ। ਅੱਜ ਸਾਡੇ ਕੋਲੇ ਸਮਾਂ, ਹਾਲਾਤ ਨੇ, ਅਸੀਂ ਇਕੱਠੇ ਵੀ ਹੈਗੇ। ਮੈਂ ਆਹੀ ਗੱਲ ਕਰ ਰਿਹਾ ਨਾ ਵੀ ਹੁਣ ਉਗਰਾਹਾਂ ਜਥੇਬੰਦੀ ਦੇ ਉੱਥੇ ਬੰਦੇ ਕੁੱਟੇ ਗਏ ਬਠਿੰਡੇ, ਇੱਥੋਂ ਸਿੱਧੂਪੁਰ ਤੇ ਬਾਕੀ ਜਥੇਬੰਦੀਆਂ ਬੈਠੀਆਂ, ਦੋਨੇ ਫੋਰਮਾਂ ਵਾਲੇ ਪੰਧੇਰ ਵਰਗੇ ਬੈਠੇ ਨੇ। ਅਸੀਂ ਉੱਥੇ ਅੱਡ ਛਿੱਤਰ ਖਾ ਰਹੇ ਹਾਂ, ਇੱਥੇ ਅੱਡ ਖਾ ਰਹੇ ਹਾਂ, ਖੱਜਲ ਹੋ ਰਹੇ ਹਾਂ, ਇਕੱਠੇ ਨਹੀਂ ਨਾ ਹੋ ਰਹੇ। ਇਹ ਲੋਕਾਂ ਦੇ ਜ਼ਿਹਨ 'ਚ ਵੀ ਸਵਾਲ ਆ ਵੀ ਇਹ ਮੁੱਦਾ ਇੱਕ ਆ, ਮਸਲੇ ਇੱਕ ਨੇ, ਲੜਾਈ ਇੱਕ ਹੈ, ਸਾਰਾ ਦੁਸ਼ਮਣ ਇੱਕੋ ਹੀ ਹੈ, ਤਾਂ ਫਿਰ ਇਕੱਠੇ ਕਿਉਂ ਨਾ?
ਜਗਜੀਤ ਸਿੰਘ ਡੱਲੇਵਾਲ ਦਾ ਮੈਂ ਕਈਆਂ ਨੂੰ ਪੁੱਛਿਆ ਇੱਥੇ ਕਿਸਾਨ ਆਗੂਆਂ ਨੂੰ ਕਿ ਸਵੇਰ ਦਾ ਚੁੱਕ ਲਿਆ ਜਾਂਦਾ ਵਾ ਤੇ ਕਛਹਿਰੇ ਬਨੈਣ ਚ ਕਹਿੰਦੇ ਇੱਥੋਂ ਲੈ ਗਏ, ਚੱਪਲ ਨਹੀਂ ਪਾਉਣ ਦਿੱਤੀ ਗਈ। ਤੇ ਵੱਡੇ ਆਗੂ ਉਹ ਭਾਵੇਂ ਐਸਕੇਐਮ ਦੇ ਹੋਣ, ਉਹਨਾਂ ਦਾ ਅਜੇ ਤੱਕ ਕੋਈ ਬਿਆਨ ਤੱਕ ਨਹੀਂ ਆਇਆ ਕਿ ਇਹਦਾ ਖੰਡਨ ਹੀ ਕਰ ਦਿਓ ਕਿ ਪੰਜਾਬ ਸਰਕਾਰ ਨੇ ਜਾਂ ਕੇਂਦਰ ਨੇ ਮਾੜਾ ਕੀਤਾ।
ਨਹੀਂ, ਬਿਆਨ ਆਏ ਨੇ, ਨਿਖੇਧੀਆਂ ਕੀਤੀਆਂ ਨੇ, ਉਹ ਮੈਂ ਦੇਖਿਆ, ਪੜ੍ਹ ਲਿਆ, ਮੈਂ ਸੁਣਿਆ, ਪਰ ਇੱਥੇ ਆਉਣਾ ਚਾਹੀਦਾ, ਇੱਥੇ ਆਉਣਾ ਚਾਹੀਦਾ। ਵੱਡੀ ਗੱਲ ਇੱਥੇ ਆਓ।
ਏਕਤਾ ਕਿੱਦਾਂ ਹੋ ਸਕਦੀ, ਕੀ ਲੱਗਦਾ ਇਹ ਲੜਾਈ ਇੱਕੋ ਜਿਹੀ ਸੀ, ਦਿੱਲੀ 'ਚ ਤੁਸੀਂ ਵੀ ਗਏ ਹੋ, ਅਗਲੇ ਪਾਸੇ ਲਾ ਕੇ ਮੋਹਰੀ ਭੂਮਿਕਾ ਨਿਭਾਈ ਸੀ।
ਗੱਲ ਮੈਂ ਕਹਿਣਾ ਚਾਹੁੰਦਾ ਵੀ ਦੇਖੋ, ਕੌਮੀ ਇਨਸਾਫ ਮੋਰਚਾ ਹੋਵੇ, ਇਹ ਮੋਰਚਾ ਹੋਵੇ, ਚਾਹੇ ਤਿੰਨ ਨੂੰ ਅਸੀਂ ਪਾਣੀ ਵਾਲਾ ਜਿਹੜਾ ਜ਼ਹਿਰ ਨੂੰ ਬੰਨ ਮਾਰਨਾ, ਕੋਈ ਮਸਲਾ ਪੰਜਾਬ ਦਾ ਜਿਹੜਾ ਇਸ ਵੇਲੇ, ਤਾਂ ਤੁਸੀਂ ਜੇ ਇੱਕ ਤੁਹਾਡਾ ਮੋਰਚਾ, ਇੱਕ ਲੜਾਈ ਤੁਹਾਡੀ ਫੇਲ ਹੋ ਗਈ, ਤੁਸੀਂ ਸਫਲ ਨਾ ਹੋਏ, ਤੁਹਾਡਾ ਕੋਈ ਮੋਰਚਾ ਸਫਲ ਨਹੀਂ ਹੋਣਾ, ਤੁਹਾਡੇ ਮਨੋਬਲ ਟੁੱਟ ਜਾਣੇ, ਸਰਕਾਰ ਨੇ ਉੱਤੇ ਚੜ੍ਹਿਆ ਹੋਣਾ। ਇਹ ਇਹ ਸਭ ਤੋਂ ਅਹਿਮ ਅੱਜ ਸੋਚਣ ਦੀ ਲੋੜ ਆ। ਮੈਂ ਕਹਿੰਦਾ ਯਾਰ ਵਿਚਾਰਧਾਰਾ ਤਾਂ ਮੇਰੀ ਕਿਸੇ ਨਾਲ ਰਲਦੀ ਨਹੀਂ ਹੋਣੀ, ਮੇਰੀ ਵਿਚਾਰਧਾਰਾ ਹੋਰ ਹੈ, ਵੱਖਰੋ ਵੱਖਰੇ ਬੰਦਿਆਂ ਦੀ, ਵੱਖਰੋ ਵੱਖਰੀਆਂ ਜਥੇਬੰਦੀਆਂ ਦੀ ਥੋੜੀ ਵਿਚਾਰਧਾਰਾ ਵਿਚਾਰਧਾਰਾ ਉਹਦੇ ਕੋਲੇ ਰੱਖੋ, ਕੋਈ ਨਹੀਂ ਕਹਿੰਦਾ ਵੀ ਆਪਣੀ ਵਿਚਾਰਧਾਰਾ ਛੱਡੋ, ਪਰ ਗੱਲ ਆ ਵੀ ਅੱਜ ਸਾਨੂੰ ਹਾਲਾਤ ਸਮਾਂ ਇਹ ਮੰਗ ਕਰਦੇ ਵੀ ਇਕੱਠੇ ਹੋ ਜਾਣਾ ਚਾਹੀਦਾ। ਮਿਸਲਾਂ ਵੀ ਤਾਂ ਸਾਡੀਆਂ ਇਕੱਠੀਆਂ ਹੋ ਕੇ ਲੜੀਆਂ ਨਾ, ਸਾਡੀ ਲੜਾਈ ਮਿਸਲਾਂ ਜਿੱਡੀ ਵੱਡੀ ਤਾਂ ਨਹੀਂ, ਮਿਸਲਾਂ ਤਾਂ ਇੱਕ ਦੂਜੇ ਨੂੰ ਮਾਰ ਦਿੰਦੀਆਂ ਸੀਗੀਆਂ, ਇੱਕ ਦੂਜੇ ਦੇ ਬੰਦੇ ਮਾਰ ਦਿੰਦੇ ਸੀ, ਉਹ ਇੰਨਾ ਚੱਲਦਾ ਸੀ ਕੰਮ ਉਹਨਾਂ ਦਾ। ਪਰ ਜਦੋਂ ਇਧਰੋਂ ਚੜ੍ਹ ਕੇ ਆਉਂਦਾ ਅਬਦਾਲੀ ਦੇ ਉਹਦੇ ਇਕੱਠੇ ਹੋ ਜਾਂਦੇ ਸੀ ਵੀ ਕੋਈ ਇਹਨੂੰ ਆਪਾਂ ਬਾਅਦ ਚ ਨਿਬੇੜਾਂਗੇ, ਪਹਿਲਾਂ ਇਹਨੂੰ ਨਿਬੇੜੋ। ਤੇ ਅਸੀਂ ਯਾਰ ਅੱਜ ਸਾਡੇ ਸਾਹਮਣੇ ਹਾਲਾਤ ਕਿਹੋ ਜਿਹੇ ਹੋਏ ਖੜੇ ਤੇ ਆਪਾਂ
ਕਿਸਾਨੀ ਅੰਦੋਲਨ ਪਹਿਲਾਂ ਦਿੱਲੀ ਚੱਲ ਰਿਹਾ ਸੀ ਨਾ, ਇੱਕਦਮ ਖੜੋਤ ਆ ਜਾਂਦੀ ਆ, ਰਕੇਸ਼ ਟਿਕੈਤ ਦੇ ਅੱਥਰੂ ਕਿਰਦੇ ਆ ਤੇ ਉਹ ਤੋਂ ਬਾਅਦ ਚ ਨੌਜਵਾਨ ਵੀ ਤੁਰਦੀ ਆ, ਸਾਰੇ ਹੀ ਤੁਰਦੇ, ਇੱਕਦਮ ਫੇਰ ਉਸ ਜ਼ੋਰ ਫੜਦਾ। ਅੱਜ ਵੀ ਲੱਗਦਾ ਕਿ ਅੱਜ ਫੇਰ ਉਹ ਜ਼ੋਰ ਫੜੂਗਾ ਅੰਦੋਲਨ, ਭਾਵੇਂ ਜਗਜੀਤ ਸਿੰਘ ਡੱਲੇਵਾਲ?
ਅੰਦੋਲਨ ਨੇ ਜੋਨ ਜ਼ੋਰ ਫੜਨਾ ਹੀ ਫੜਨਾ ਤੇ ਫੜਾਉਣਾ ਪੈਣਾ, ਇਹ ਸਮੇਂ ਦੀ ਮੰਗ ਹੈ। ਇਹ ਤਾਂ ਸਾਡੇ ਕੋਲ ਰਾਹ ਹੀ ਇੱਕ ਆ, ਲੜਾਈ ਤੋਂ ਬਿਨਾਂ ਸਾਡੇ ਕੋਲ ਰਾਹ ਕਿਹੜਾ? ਤੁਸੀਂ ਮੈਨੂੰ ਦੱਸ ਦਿਓ ਵੀ ਸਾਡੇ ਕੋਲ ਕੋਈ ਦੂਜਾ ਤੀਜਾ ਰਾਹ ਬਚਦਾ ਤਾਂ ਅਸੀਂ ਠੀਕ ਆ ਉਧਰ ਨੂੰ ਹੋ ਜਾਂਗੇ।
ਤਿੰਨ ਤਰੀਕ ਨੂੰ ਤੁਸੀਂ ਵੀ ਜੰਗ ਆਰੰਭ ਕਰ ਦੇਣੀ ਆ, ਕਿਸ ਤਰ੍ਹਾਂ ਦੀ ਜੰਗ ਹੋਣੀ ਆ?
ਉਹ ਬਹੁਤ ਖਤਰਨਾਕ ਮਸਲਾ, ਨੌ ਕਰੋੜ ਲੀਟਰ ਜ਼ਹਿਰ ਇੱਕ ਦਿਨ ਚ ਪਾ ਦਿੰਦੇ ਆ।
ਲੋਕ ਸਮਝ ਰਹੇ ਤੁਹਾਡੇ ਗੱਲ ਤੋਂ, ਪਿੰਡਾਂ ਜਾਂਦੇ ਹੋ ਜਾਂ ਸਮਝ
ਉਹ ਉਹ ਖੁਦ ਮੈਂ ਕੱਲ ਮੁਕਤਸਰ ਤੇ ਫਰੀਦਕੋਟ ਦੇ ਪਿੰਡਾਂ ਸੀਗਾ, ਉਹ ਖੁਦ ਲੋਕ ਮੈਨੂੰ ਕਹਿ ਰਹੇ ਆ ਕਿ ਅਸੀਂ ਤਾਂ ਮਰ ਗਏ ਯਾਰ, ਸਾਡਾ ਸਾਰਾ ਏਰੀਆ ਕੈਂਸਰ ਤੋਂ ਪੀੜਤ ਆ, ਦੱਖਣੀ ਮਾਲਵਾ ਸਾਰਾ ਹੀ, ਅੱਗੇ ਗੰਗਾ ਨਗਰ ਬੀਕਾਨੇਰ ਤੱਕ ਲੋਕ, ਅੱਠ ਜ਼ਿਲ੍ਹੇ ਤੱਕ ਰਾਜਸਥਾਨ ਦੇ ਪੀੜਤ ਨੇ, ਉਹ ਤੋਂ ਮਰੇ ਪਏ ਨੇ ਲੋਕ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕੈਂਸਰ ਤੇ ਕਾਲੇ ਪੀਲੀਏ ਪਿੰਡਾਂ 'ਚ ਹੋ ਚੁੱਕੇ ਆ। ਪਤਾ ਜਾਗੇ ਹੋਏ ਨੇ, ਕਹਿ ਰਹੇ ਆ ਵੀ ਆਓ ਉੱਠ ਕੇ ਉੱਥੇ ਤੈਨੂੰ ਉੱਥੇ ਹੁਣ ਆਉਣ ਤੇ ਪਤਾ ਲੱਗੂ ਵੀ ਆਉਂਦੇ ਆ ਕਿ ਨਹੀਂ ਆਉਂਦੇ।
ਆਸ ਕੀ ਹੈ ਵੈਸੇ ਤਿੰਨ ਨੂੰ, ਕਿੱਡਾ ਕੁ ਵੱਡੇ ਇਕੱਠ ਦੀ ਆਸ ਰੱਖਦੇ ਹੋ?
ਬਹੁਤ ਵੱਡੀ ਆਸ ਆ ਵੀ ਆਉਣਗੇ ਜਿਵੇਂ ਕਹਿੰਦੇ ਆ ਆਸੇ ਪਾਸੇ, ਕਿਉਂਕਿ ਉਹ ਮਸਲਾ ਇੰਨਾ ਗੰਭੀਰ ਆ। ਦੇਖੋ ਆਪਾਂ ਇੱਕ ਗੱਲ ਕਰਦੇ ਹੁੰਦੇ ਵੀ ਯਾਰ ਬੰਦੇ ਨੇ ਚਿੱਟੇ ਦਾ ਟੀਕਾ ਲਾ ਲਿਆ ਤੇ ਉਹ ਮਰ ਗਿਆ, ਉਹ ਟੀਕਾ ਨਾ ਲਾਵੇ ਤਾਂ ਨਾ ਮਰੇ। ਇਹਦਾ ਤੁਸੀਂ ਇਹ ਤੋਂ ਤਾਂ ਬਚ ਨਹੀਂ ਸਕਦੇ, ਪਾਣੀ ਆ, ਤੁਸੀਂ ਪੀਂਦੇ ਹੋ ਤਾਂ ਮਰਦੇ ਹੋ, ਨਹੀਂ ਪੀਂਦੇ ਤਾਂ ਮਰੋਗੇ। ਨਾ ਪੀਤਾ ਤੁਸੀਂ ਪਾਣੀ ਮੁੱਕ ਕੇ ਮਰ ਜਾਓਗੇ, ਪੀ ਲਿਆ ਉਹ ਪਾਣੀ ਵਾਲੀ ਜ਼ਹਿਰ ਨਾਲ ਮਰ ਜਾਓਗੇ। ਤੁਹਾਡੇ ਕੋਲ ਰਾਹ ਦੱਸੋ ਫਿਰ ਕਿਹੜਾ ਲੜੇ ਤੋਂ ਬਿਨਾਂ? ਇਹ ਤੋਂ ਬਿਹਤਰ ਆ ਲੜ ਕੇ ਆਪਾਂ ਆਪਣੀਆਂ ਜ਼ਿੰਦਗੀਆਂ ਤੇ ਆਪਣੀਆਂ ਨਸਲਾਂ ਬਚਾ ਲਈਏ ਯਾਰ।
ਮੈਂ navdeep ਨਾਲ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਿਹਾ ਸੀ, ਮੈਂ ਕਿਹਾ ਅੱਜ ਦੇ ਦਿਨ navdeep ਦਾ ਨਾਂ ਅੱਗੇ ਆਇਆ ਸੀ, ਹਨਾ। ਅੱਜ ਦੇ ਦਿਨ, ਕੱਲ੍ਹ ਦੇ ਦਿਨ ਸ਼ਾਇਦ ਦੱਸਿਆ navdeep ਨੇ, ਜਦੋਂ ਵਾਟਰ ਕੈਨਨ ਜਿਹੜੇ ਉਧਰੋਂ ਮੁਹਾਰਾਂ ਮੋੜੀਆਂ ਸੀ, ਉਹਨਾਂ ਦੇ ਮੂੰਹ ਮੋੜੇ।
ਹੂੰ ਬਿਲਕੁਲ, navdeep ਉਸ ਅੰਦੋਲਨ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਸਾਬਤ ਹੋਇਆ ਸੀ। ਉਹ ਜਦੋਂ ਅਹ navdeep ਨੇ ਚੜ੍ਹ ਕੇ ਵਾਟਰ ਕੈਨਨ ਵਾਲੇ ਉਹ ਮੂੰਹ ਮੋੜੇ ਤੇ ਜਵਾਨੀ ਉਹ ਪੰਜਾਬ ਦੀ ਹੋਵੇ ਹਰਿਆਣੇ ਦੀ ਹੋਵੇ, ਉਬਾਲ ਆਇਆ ਜਵਾਨੀ 'ਚ, ਹਨਾ। ਉਦੋਂ ਬਾਅਦ ਹੀ ਮਤਲਬ ਕਿ ਜਵਾਨੀ 'ਚ ਜੋਸ਼ ਆਇਆ ਤੇ ਜਵਾਨੀ ਨੇ ਫਿਰ ਸਾਰੇ ਬੈਰੀ ਬੂਰੀ ਕੇ ਟੱਪ ਕੇ ਤੇ ਟਿੱਪਰ ਧੱਕ ਕੇ ਪਾਸੇ ਕਰਕੇ ਦਿੱਲੀ ਪਹੁੰਚ ਗਏ ਸੀ। ਸੋ ਬਿਲਕੁਲ ਬ- navdeep ਉਸ ਦਿਨ ਤੋਂ ਲੈ ਕੇ ਲੜ ਰਿਹਾ, ਉਦੋਂ ਪਹਿਲਾਂ ਦਾ ਲੜ ਰਿਹਾ। ਪਿੱਛੇ navdeep ਨੂੰ ਚੱਕ ਲਿਆ ਗਿਆ, ਤਸ਼ੱਦਦ ਹੋਇਆ, ਕੀ ਅੰਨਾ ਤਸ਼ੱਦਦ ਕੀਤਾ, ਕੁੱਟਮਾਰ ਕੀਤੀ, ਝੂਠੇ ਮੁਕੱਦਮੇ, ਜੇਲ੍ਹ 'ਚ ਬੰਦ ਕੀਤਾ, ਪਰ ਫਿਰ ਵੀ ਇਹ ਡੋਲਿਆ ਨਹੀਂ। ਇਹ ਆਪਣੇ ਅੱਜ ਵੀ ਉਸ ਸਿਦਕ ਤੇ ਖੜਾ, ਸਿਰੜ ਤੇ ਖੜਾ। ਨਹੀਂ ਅਗਲਾ ਇੱਕ ਵਾਰੀ ਜੇਲ੍ਹ ਦੇਖ ਲੇ, ਤਸ਼ੱਦਦ ਦੇਖ ਲੇ, ਬੰਦਾ ਪਿੱਛੇ ਹਟ ਜਾਂਦਾ, ਪਰ ਇਹ ਨਹੀਂ ਹਟਿਆ। ਇਹ ਅੱਜ ਵੀ ਉਹੀ ਨੌਜਵਾਨ, ਇਹੋ ਜਿਹੇ ਨੌਜਵਾਨਾਂ ਦੀ ਬਹੁਤ ਸਖਤ ਜ਼ਰੂਰਤ ਆ।
ਇਹ ਜਦੋਂ ਦੱਸ ਰਿਹਾ ਸੀ ਨਾ ਮੀਡੀਆ ਦੇ ਵਿੱਚ ਕਿ ਮੇਰੇ ਚੱਡੇ ਪਾੜ ਤੇ ਆ, ਤੇ ਉਹ ਅੱਸੀ ਤੋਂ ਨੱਬੇ ਦਹਾਕਿਆਂ ਚੇਤਾ ਆਉਂਦਾ ਸੀ ਜਦੋਂ ਪ੍ਰਸ਼ਾਸਨ ਚੁੱਕ ਲੈਂਦਾ ਸੀ, ਪਤਾ ਨਹੀਂ ਨੌਜਵਾਨਾਂ ਨੇ ਵਾਪਸ ਜਾਣਾ ਸੀ ਕਿ ਨਹੀਂ ਜਾਣਾ। ਉਦੋਂ ਦੀ ਗਾਥਾ ਇਹਨੇ ਸੁਣਾਈ ਕਿ ਹੁਣ ਵੀ ਤਸ਼ੱਦਦ ਉਦਾਂ ਹੀ ਹੋ ਰਿਹਾ।
ਦੇਖੋ, ਉਹਨਾਂ ਲਈ ਤਾਂ ਉਹੀ ਦੌਰ ਆ, ਉਹਨਾਂ ਲਈ ਤਾਂ ਹਲੇ ਉਹਨਾਂ ਦੇ ਚਿਹਰੇ ਬਦਲੇ ਨੇ, ਸੋਚ ਤੇ ਮਾਨਸਿਕਤਾ ਤਾਂ ਉਹੀ ਖੜੀ ਆ ਨਾ। ਹਲੇ ਤਾਂ ਚਿਹਰੇ ਵੀ ਬਹੁਤੇ ਉਹੀ ਬੈਠੇ ਨੇ, ਹਲੇ ਬੁੱਚੜ ਉਹੀ ਬੈਠੇ ਨੇ ਜਿਨ੍ਹਾਂ ਨੇ ਉਦੋਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਚੱਕ ਕੇ, ਪੰਦਰਾਂ ਸਾਲ ਦੇ ਤਾਂ ਕੀ ਦੁੱਧ ਚੋਂਦੇ ਜਵਾਕ ਮਾਰਤੇ ਸੀ। ਪਰ ਹੁਣ ਇਹ ਲੋੜ ਆ, ਮੈਂ ਤਾਂ ਫੇਰ ਕਹਿੰਦਾ ਵੀ ਜਵਾਨੀ ਨੂੰ ਇੱਧਰ ਨੂੰ ਪਰਤਣ ਦੀ ਲੋੜ ਆ। ਜਿਹੜੇ ਸਾਡੇ ਬਾਹਰ ਨੂੰ ਭੱਜੇ ਜਾਂਦੇ ਆ, ਉਹਨਾਂ ਨੂੰ ਬਹੁਤ ਮੈਂ ਅਪੀਲਾਂ ਕਰਦਾ ਵੀ ਬਾਈ ਨਾ ਜਾਓ, ਆਪਣੀ ਧਰਤੀ ਸਾਂਭੋ। ਅੱਜ ਪੰਜਾਬ ਨੂੰ ਤੁਹਾਡੀ ਲੋੜ ਆ। ਜੇ ਸਾਡੇ ਗਦਰੀ ਬਾਬੇ ਚੱਲ ਕੇ ਇੱਥੇ ਆ ਕੇ ਲੜਦੇ ਆ, ਕਰਤਾਰ ਸਿੰਘ ਸਰਾਭਾ ਸ਼ਹੀਦ ਹੁੰਦੇ ਨੇ ਇੱਥੇ ਆ ਕੇ, ਤਾਂ ਉੱਥੋਂ ਚੱਲ ਕੇ ਉਧਰੋਂ ਪੜ੍ਹਾਈਆਂ ਛੱਡ ਕੇ, ਸੌਖੀਆਂ ਜ਼ਿੰਦਗੀਆਂ ਛੱਡ ਕੇ, ਤੇ ਫਿਰ ਸਾਨੂੰ ਮੋੜਾ ਪਾਉਣਾ ਪੈਣਾ।
ਲਾਸਟ ਦੇ ਵਿੱਚ ਖਨੌਰੀ ਵਾਲੇ ਜੇ ਜਾਂ ਸ਼ੰਭੂ ਵਾਲੇ ਮੋਰਚੇ ਨੂੰ ਕਿਵੇਂ ਵੇਖ ਰਹੇ ਹੋ? ਛੇ ਨੂੰ ਉਧਰੋਂ ਆਵਾਜ਼ ਹੈਗੀ ਕਿ ਦਿੱਲੀ ਨੂੰ ਕੂਚ ਕਰਨ ਦੀਆਂ ਗੱਲਾਂ ਹੋ ਰਹੀਆਂ।
ਦੇਖੋ, ਇਹ ਇੱਕ ਉਹੀ ਗੱਲ ਆ ਰਹੀ ਨਾ, ਇੱਕ ਪਾਸਾ ਕਰਨਾ ਪੈਣਾ। ਹੁਣ ਉਹ ਜਦੋਂ ਚਲੋ ਮੰਨ ਲਓ ਅਸੀਂ ਇੱਥੋਂ ਉੱਠ ਕੇ ਘਰ ਨੂੰ ਤੁਰ ਜਾਂਦੇ ਆ, ਤਾਂ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਤੁਹਾਡੀ ਗਾਹਾਂ ਝੋਨਾ ਦਾ ਅਗਲਾ ਬਾਹਲੀ ਵੱਡੀ ਗੱਲ ਆ, ਕਣਕ ਨਹੀਂ ਚੱਕਣੀ ਅਗਲੇ ਨੇ।
ਤੇ ਤੁਹਾਡੀਆਂ ਐਮ ਐਸ ਪੀਆਂ ਖਤਮ ਕਰਕੇ, ਸ਼ੈਲਰ ਸੂਲਰ ਖਤਮ ਕਰਕੇ, ਸਭ ਖਰੀਦ ਬੰਦ ਕਰਕੇ ਮਰਜ਼ੀ ਨਾਲ ਚੱਕਣਗੇ। ਐਂ ਜਮਾਂ ਕੰਗਾਲ ਕਰਕੇ ਫਿਰ ਕਹਿਣਗੇ ਲੈ ਜ਼ਮੀਨ ਤੇਰੀ ਦੇਣੀ ਹੈ, ਲੈ ਦੇ ਪੰਜ ਸੱਤ ਲੱਖ ਨੂੰ ਕਿੱਲਾ ਲੈ ਲੈ ਲੈਂਦੇ ਆ। ਫਿਰ ਉਹੀ ਤਾਂ ਜਿਹੜੇ ਅਠਾਈ ਤੱਕ ਦੇ ਡਬਲਯੂ ਟੀ ਓ ਦੇ ਸਮਝੌਤੇ ਰਾਹੀਂ ਇਹ ਸਾਰਾ ਵਿਸ਼ਵ ਵਪਾਰ ਸੰਸਥਾ ਦੇ ਮੁਤਾਬਕ ਲਾਂਘੇ ਲੂੰਘੇ ਖੁੱਲਣੇ ਨੇ, ਤਾਂ ਉਹ ਤਾਂ ਹਾਈਵੇ ਬਣ ਗਏ ਸਾਰੇ। ਇਹ ਉਦੋਂ ਪਹਿਲਾਂ ਸਾਰੀਆਂ ਸਕੀਮਾਂ ਇਹ ਬਣਾਈ ਜਾਂਦੇ, ਉਦੋਂ ਪਹਿਲਾਂ ਪਹਿਲਾਂ ਜ਼ਮੀਨਾਂ ਖੋਹ ਲਓ। ਉਹ ਸਾਰੀਆਂ ਵਿਉਂਤਬੰਦੀਆਂ ਕਾਨੂੰਨਾਂ ਦਾ ਆਉਣਾ, ਹੁਣ ਸਾਰਾ ਤੁਹਾਡੇ ਝੋਨੇ ਦਾ ਰੁਲਣਾ। ਹੁਣ ਸਾਡੇ ਲੋਕਾਂ ਨੇ ਇੱਕ ਆਮ ਕਹਿਣਾ ਸ਼ੁਰੂ ਕਰਤਾ ਵੀ ਬਚਦਾ ਤਾਂ ਹੈ ਨਹੀਂ ਖੇਤੀ 'ਚ, ਇਹਦਾ ਕੋਈ ਲਾਹੇਵੰਦ ਧੰਦਾ ਧੰਦਾ ਕਹਿਣਾ ਸ਼ੁਰੂ ਕਰਤਾ। ਹਾਲਾਂਕਿ ਖੇਤੀ ਮੈਂ ਕਹਿੰਦਾ ਸਾਡੇ ਲਈ ਧੰਦਾ ਨਹੀਂ, ਸਾਡੇ ਲਈ ਵਿਰਾਸਤ ਆ। ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਵੀ ਉੱਤਮ ਖੇਤੀ ਮੱਧਮ ਵਪਾਰ ਕਿਹਾ ਨਾ। ਤਾਂ ਇਹ ਗੱਲਾਂ ਸਾਡੇ ਲੋਕਾਂ ਨੂੰ ਆਪ ਹੀ ਛੱਡ ਜਾਣਗੇ। ਮੈਂ ਕਹਿੰਦਾ ਤੁਸੀਂ ਖੜ ਜਾਓ ਅਠਾਈ ਉਨੱਤੀ ਤੱਕ, ਥਾਂ ਨਹੀਂ ਭਾਲੀ ਥਿਆਉਣੀ ਇੱਥੇ। ਜਿਵੇਂ ਪੂਰੀ ਚ ਭੋਜਨ ਦਾ ਜਿਹੜਾ ਘਟਣਾ ਸ਼ੁਰੂ ਹੋ ਗਿਆ, ਕਾਲ ਪੈਣਾ ਸ਼ੁਰੂ ਹੋ ਗਿਆ, ਉਹਦੇ ਮੁਤਾਬਕ ਭੋਜਨ ਦੀ ਲੋੜ ਪੈਣੀ ਆ, ਪਾਣੀ ਦੀ ਲੋੜ ਪੈਣੀ ਆ। ਤੇ ਇਹ ਦੋਨੇ ਚੀਜ਼ਾਂ ਤੁਹਾਡੇ ਕੋਲੇ ਆ ਖਿੱਤਾ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ, ਨਾਲ ਲੱਗਦੀ ਯੂਪੀ ਹੋਵੇ, ਕੁਛ ਏਰੀਆ ਰਾਜਸਥਾਨ ਦਾ ਹੋਵੇ, ਚਾਹੇ ਉਹ ਲਹਿੰਦਾ ਪੰਜਾਬ ਹੋਵੇ, ਇਹ ਇਕੱਲੇ ਇੱਥੇ ਨਹੀਂ ਹੋ ਰਿਹਾ, ਲਹਿੰਦੇ ਪੰਜਾਬ 'ਚ ਉਧਰ ਵੀ ਇਹੀ ਕੁਛ ਚੱਲ ਰਿਹਾ। ਵੀ ਇਹ ਸਾਰੇ ਇਸ ਖਿੱਤੇ ਦੇ ਉੱਤੇ ਅੱਖ ਹੈ ਵੀ ਦੁਨੀਆ ਦੇ ਸਾਰੀ ਧਰਤੀ ਦੇ ਵਿੱਚ ਜੇ ਸਭ ਤੋਂ ਉਪਜਾਊ ਖਿੱਤਾ ਤੇ ਇਹ ਖਿੱਤਾ ਹੈ। ਸੋ ਇਸੇ ਲਈ ਇਹ ਸਾਰਾ ਕੁਝ ਜਿਹੜੀਆਂ ਬਿਉਂਤਾਂ ਬਣਾਈਆਂ ਜਾ ਰਹੀਆਂ ਨੇ, ਸਾਨੂੰ ਇਹ ਹੀ ਸਮਝਣ ਦੀ ਲੋੜ ਆ ਵੀ ਤੁਸੀਂ, ਮੈਂ ਕਹਿੰਦਾ ਦੁਨੀਆ 'ਚ ਕੁਛ ਸਾਰਾ ਕੁਛ ਬੰਦ ਹੋ ਜੇ, ਸਭ ਕੁਛ ਖੜ ਜੇ, ਪਰਲੋਂ ਆ ਜੇ, ਤੁਹਾਡੇ ਕੋਲ ਆਪਣੀ ਧਰਤੀ ਦਾ ਟੁਕੜਾ ਹੋਵੇ, ਤੁਸੀਂ ਭੁੱਖੇ ਤਾਂ ਨਹੀਂ ਮਰਦੇ, ਆਪਦੇ ਜੋਗਰਾ ਕਮਾ ਕੇ ਖਾ ਤਾਂ ਲਓਗੇ ਨਾ। ਇਹ ਸਾਡੇ ਸਾਹਮਣੇ ਕਰੋਨਾ ਵੇਲੇ ਸਾਬਤ ਹੋ ਚੁੱਕੀਆਂ ਨੇ ਗੱਲਾਂ ਵੀ ਦੁਨੀਆ ਦਾ ਕਾਰਖਾਨੇ, ਮਸ਼ੀਨਰੀ, ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਜਿਹੜੇ ਘਰਾਣੇ ਆ, ਉਹ ਤਬਾਹ ਹੋ ਸਕਦੇ ਨੇ, ਪਰ ਖੇਤੀਬਾੜੀ ਨਹੀਂ, ਜ਼ਮੀਨ ਨਹੀਂ। ਇਸੇ ਲਈ ਅੱਖ ਅਗਲਿਆਂ ਦੀ ਇੱਥੇ ਆ ਵੀ ਦੂਜਿਆਂ ਦੇ ਸਾਰਾ ਕੁਝ ਲਿਆ ਕੇ ਸਾਰਾ ਪੈਸਾ ਝੋਕ ਕੇ ਜ਼ਮੀਨਾਂ ਖੋਹ ਲਓ।
ਧੰਨਵਾਦ ਲੱਖੇ ਬਾਈ। navdeep singh ਇੱਕ ਵਾਰੀ ਫੇਰ ਜੁੜ ਚੁੱਕੇ ਆ। navdeep, ਕਿਵੇਂ ਵੇਖਦੇ ਹੋ ਇਸ ਨੌਜਵਾਨੀ ਦੀਆਂ ਗੱਲਾਂ? ਤੁਸੀਂ ਵੀ ਨੌਜਵਾਨ ਹੋ। ਤਿੰਨ ਤਰੀਕ ਨੂੰ ਇਧਰਲੇ ਪਾਸੇ ਵੀ ਕਾਲ ਦਿੱਤੀ ਹੋਈ ਹੈ ਕਿ ਲੁਧਿਆਣੇ ਇਕੱਠ ਸੱਦਿਆ ਗਿਆ ਵਾ, ਲੁਧਿਆਣੇ ਇਕੱਠ ਤੋਂ ਬਾਅਦ ਦੇ ਵਿੱਚ ਇੱਕ ਮੋਰਚੇ ਦੀ ਆਰੰਭਤਾ ਹੋਣ ਜਾ ਰਹੀ।
ਬਿਲਕੁਲ ਚੜ੍ਹਦੀ ਕਲਾ ਬਾਬਾ ਜੀ। ਦੇਖੋ ਹੁਣ ਬਾਈ ਹੋਣੀ ਨੇ ਨੇ ਅਸੀਂ ਆ, ਅਸੀਂ ਤਾਂ ਬਾਬਾ ਜੀ ਜਗਾ ਸਕਦੇ ਹੈ ਨਾ। ਇੱਕ ਅਸੀਂ ਵੀਡੀਓ ਪਾਉਂਦੇ ਹਾਂ, ਉਹਨੂੰ ਲੱਖਾਂ ਚ ਲੋਕ ਦੇਖਦੇ ਨੇ। ਅਸੀਂ ਤਾਂ ਇੱਕ ਜਗਾਉਣ ਦਾ ਕੰਮ ਕਰ ਸਕਦੇ ਹਾਂ ਸਾਰਿਆਂ ਨੂੰ, ਹੈ ਨਾ। ਤੁਰਨਾ ਤਾਂ ਸੰਗਤ ਨੇ। ਹੁਣ ਬਾਈ ਹੁਣ ਤਿੰਨ ਤਰੀਕ ਨੂੰ ਬੰਨ ਲਾਉਣਾ ਉੱਥੇ, ਹੈ ਨਾ। ਜਦੋਂ ਸੰਗਤ ਆਊਗੀ, ਹੈ ਨਾ, ਤਾਂ ਹੀ ਮੋਰਚੇ ਚੜ੍ਹਦੀ ਕਲਾ ਚ ਹੋਣਗੇ, ਹੈ ਨਾ। ਹੁਣ ਬਾਈ ਹੁਣ ਇਕੱਲੇ ਵੀ ਕੀ ਕਰ ਲੈਣਗੇ ਫਿਰ? ਤੇ ਸੰਗਤ ਦਾ ਫਰਜ਼ ਹੈ, ਹੈ ਨਾ, ਵੀ ਸਾਰੇ ਇਕੱਠੇ ਹੋਈਏ ਅਸੀਂ, ਹੈ ਨਾ। ਤੇ ਜਿਹੜੀ ਆਹ ਲੜਾਈ ਆ, ਐਮ ਐਸ ਪੀ ਵਾਲੀ ਲੜਾਈ ਆ, ਇਹਨੂੰ ਆਪਾਂ ਸਭ ਤੋਂ ਵੱਡੀ ਮੰਨਦੇ ਆ। ਜੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਕੱਲ੍ਹ ਨੂੰ ਨਸ਼ਿਆਂ ਤੋਂ ਬਚਾਉਣਾ ਆ, ਜਦੋਂ ਸਾਡੇ ਕੋਲ ਕਿੱਤਾ ਹੋਊਗਾ, ਜੇ ਸਾਡੇ ਬੱਚਿਆਂ ਨੂੰ ਕਿੱਤੇ 'ਚ ਸਾਨੂੰ ਦੋ ਪੈਸੇ ਬਚਦੇ ਨੇ, ਉਹ ਅਗਲੇ ਆਪਣੀ ਕਿਰਤ ਕਰਨਗੇ, ਨਸ਼ੇ ਵਾਲੇ ਪਾਸੇ ਤੋਂ ਦੂਰ ਹੋਣਗੇ, ਪ੍ਰਵਾਸ ਰੁਕੂਗਾ ਸਾਡਾ ਬਾਹਰ ਜਿਹੜਾ ਬਾਹਰ ਦਾ ਪ੍ਰਵਾਸ ਚੱਲਿਆ ਹੋਇਆ ਹੈ ਨਾ। ਤੇ ਅਸੀਂ ਸੋਚਦੇ ਹਾਂ ਵੀ ਬਹੁਤ ਵੱਡੀ ਲੜਾਈ ਹੈ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਹ ਲੜਨੀ ਪੈਣੀ ਹੈ, ਠੀਕ ਹੈ। ਜਿਹੜਾ ਇਹਨਾਂ ਨੇ ਕੀਤਾ, ਭਗਵੰਤ ਮਾਨ ਨੇ ਕੀਤਾ ਇੱਥੇ ਰਾਤ ਜਿਹੜਾ ਕੀਤਾ ਹੈ ਨਾ, ਵੀ ਜਦੋਂ ਅਸੀਂ ਇੱਧਰਲੇ ਰਾਹਾਂ ਨੂੰ ਤੁਰ ਪਏ ਨਾ, ਵੀ ਸਾਡੇ ਕੋਲ ਕੋਈ ਬੰਦਿਸ਼ਾਂ ਨਹੀਂ ਹੈਗੀਆਂ, ਤੁਸੀਂ ਤਾਂ ਫੇਰ ਵੀ ਬੰਧੇ ਹੋਏ ਹੋ ਕਿਤੇ ਨਾ ਕਿਤੇ ਹੈ ਨਾ, ਸਾਰੇ ਪਾਸੇ ਨੂੰ, ਤੁਹਾਡੇ ਤੋਂ ਉੱਟਿਆ ਵੀ ਨਹੀਂ ਜਾਣਾ ਇਹ। ਅਸੀਂ ਤਾਂ ਇਹ ਆ ਵੀ ਚਲੋ ਰੁਕੇ ਹੋਏ ਆ ਹੈ ਨਾ, ਸੋਚ ਲੈਂਦੇ ਆ ਵੀ ਨੁਕਸਾਨ ਨਾ ਵੱਡਾ ਹੋ ਜੇ ਕਿਸੇ ਦਾ, ਅਸੀਂ ਫੇਰ ਵੀ ਇੱਕ ਲਿਮਿਟ 'ਤੇ ਚੱਲਦੇ ਆ, ਜੋ ਵੀ ਕਰਦੇ ਆ ਅੰਦੋਲਨ ਕਰਦੇ ਆ। ਹੁਣ ਜਿਹੜਾ ਜਿਵੇਂ ਜਗਜੀਤ ਸਿੰਘ ਸਰਦਾਰ ਜੀ ਜਗਜੀਤ ਸਿੰਘ ਡੱਲੇਵਾਲ ਨੇ ਦਿੱਤਾ ਸੀਗਾ, ਉਹ ਕੀ ਹੈ ਇੱਕ ਆਪਣਾ ਮਰਨ ਵਰਤ ਤੇ ਬੈਠਣ ਵਾਸਤੇ ਵੀ ਉਹਨਾਂ ਤੋਂ ਹੀ ਕੰਬ ਗਈ ਸਰਕਾਰ ਹੈ ਨਾ, ਇੰਨਾ ਡਰ ਲੱਗਦਾ ਤੁਹਾਨੂੰ ਸਾਡੇ ਤੋਂ? ਅਜੇ ਤਾਂ ਕੋਈ ਅਸੀਂ ਜੰਗ ਵੀ ਨਹੀਂ ਛੇੜੀ ਤੁਹਾਡੇ ਖਿਲਾਫ, ਠੀਕ ਹੈ ਨਾ। ਤੇ ਇਹੀ ਅਪੀਲ ਆ ਬਾਈ ਸਾਰਿਆਂ ਨੂੰ, ਠੀਕ ਹੈ, ਆਹ ਲੜਾਈ ਜਿੱਤਣੀ ਆ, ਇਹ ਤੋਂ ਬਿਨਾਂ ਸਾਡਾ ਹੱਲ ਨਹੀਂ ਹੈਗਾ ਕੋਈ ਵੀ। ਐਮਐਸਪੀ ਦੀ ਲੜਾਈ ਪਿੱਛੇ ਆਪਣੇ ਖਨੌਰੀ ਬਾਰਡਰ ਨੂੰ ਵੀ ਤਕੜਾ ਕਰੋ, ਛੇ ਤਰੀਕ ਨੂੰ ਆਪਣੇ ਸ਼ੰਭੂ ਬਾਰਡਰ ਤੋਂ ਕੋਲ ਆ ਦਿੱਲੀ ਜਾਣ ਦੀ ਹੈ ਨਾ, ਉਹਨੂੰ ਵੀ ਤਕੜਾ ਕਰੋ। ਤੇ ਵਾਹਿਗੁਰੂ ਨੇ ਮਿਹਰ ਕਰਨੀ। ਦੇਖੋ ਕਰਨ ਕਰਾਉਣ ਵਾਲੇ ਤਾਂ ਸਾਰਾ ਵਾਹਿਗੁਰੂ ਹੈ, ਦੁਬਾਰੇ ਅਕਾਲ ਪੁਰਖ ਆਪਣੇ ਆਪ ਹੀ ਸੇਵਾ ਲੈਣੀ ਆ, ਉਹਨੇ ਆਪੇ ਲੈ ਲੈਣੀ ਆ, ਪਰ ਆਪਾਂ ਨੇ ਹਿੰਮਤ ਨਹੀਂ ਛੱਡਣੀ। ਹੁਣ ਬਥੇਰੇ ਕਹਿ ਦਿੰਦੇ ਨੇ, ਕਹਿੰਦੇ ਵੀ ਬੀਜੇਪੀ ਸਰਕਾਰ ਆ ਗਈ ਜੀ ਦੁਬਾਰੇ ਹੈ ਨਾ, ਇਹ ਆ ਗਿਆ। ਪਹਿਲਾਂ ਵੀ ਤਾਂ ਬੀਜੇਪੀ ਸਰਕਾਰ ਸੀਗੀ, ਪਹਿਲਾਂ ਚ ਅੰਦੋਲਨ ਬੀਜੇਪੀ ਉਹਨਾਂ ਨੂੰ ਤਾਂ ਹਰਾ ਕੇ ਆਏ ਆ, ਸਾਡੇ ਵੱਲੋਂ ਤਾਂ ਇਹ ਸੌ ਸਾਲ ਰਾਜ ਕਰ ਜਾਣ ਇੱਥੇ, ਠੀਕ ਹੈ, ਸਾਨੂੰ ਫਰਕ ਥੋੜੀ ਪੈਂਦਾ। ਸਾਡਾ ਟੀਚਾ ਹੈ, ਸਾਨੂੰ ਸਾਡੇ ਗੁਰੂਆਂ ਨੇ ਲੜਨ ਵਾਸਤੇ, ਮਰਨ ਵਾਸਤੇ, ਕੁਰਬਾਨ ਹੋਣ ਵਾਸਤੇ, ਸੰਘਰਸ਼ ਕਰਨ ਵਾਸਤੇ ਹੀ ਜੰਮਿਆ। ਜਦੋਂ ਅਸੀਂ ਆਪਣੇ ਇਤਿਹਾਸ ਪੜਾਂਗੇ, ਜਿਵੇਂ ਇਤਿਹਾਸ ਪੜ੍ਹਦੇ ਵੀ ਅਸੀਂ, ਜਦੋਂ ਸਤਾਰਾਂ ਸੌ ਵਾਲੇ ਪਾਸੇ ਜਾਂਦੇ ਹਾਂ, ਅਠਾਰਾਂ ਸੌ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲੇ ਪਾਸੇ ਜਾਂਦੇ ਹਾਂ, ਤੇ ਐਵੇਂ ਐਵੇਂ ਜੰਗਾਂ ਲੜਦੇ ਹੁੰਦੇ ਸੀਗੇ ਨਾ, ਇੱਥੇ ਲਗਾਤਾਰ ਜੰਗਾਂ ਲੜਦੇ ਹੁੰਦੇ ਸੀਗੇ। ਦਸ ਸਾਲ ਦਾ ਗੈਪ ਆ ਜਾਂਦਾ ਸੀ, ਪੰਦਰਾਂ ਸਾਲ ਪੜ੍ਹਦੇ ਹੋ ਨਾ ਵੀ ਸਤਾਰਾਂ ਸੌ ਚ ਇੰਨੇ ਚ ਹੋਈ, ਪੰਜਾਹ ਚ ਹੋਈ, ਉਹ ਤੋਂ ਬਾਅਦ ਫਿਰ ਪਚੱਤਰ ਚ ਹੋਈ ਹੈ ਨਾ, ਉਹ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਟਾਈਮ ਟੂ ਟਾਈਮ ਹੈ ਨਾ ਵੀ ਤਕੜੇ ਹੋ ਜਾਓ, ਫਿਰ ਲੜੋ, ਫਿਰ ਇਕੱਠੇ ਹੋ ਜਾਓ, ਫਿਰ ਲੜੋ। ਹਾਂ, ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ, ਅੱਜ ਦੇ ਟਾਈਮ 'ਚ ਇਕੱਠੇ ਹੋ ਕੇ ਲੜਨ ਦੀ ਲੋੜ ਆ ਹੈ ਨਾ, ਤਾਂ ਹੀ ਅਸੀਂ ਕੁਝ ਖੱਟ ਲਾਂਗੇ ਜਦੋਂ ਆਪਣੇ ਪੰਜਾਬ ਪਿੱਛੇ ਕਿੱਤੇ ਨੂੰ ਬਚਾ ਲਾਂਗੇ, ਇਸ ਪੰਥ ਨੂੰ ਬਚਾ ਲਾਂਗੇ, ਤੇ ਵਾਹਿਗੁਰੂ ਮਿਹਰ ਕਰੂਗਾ ਹੈ ਨਾ, ਹੱਲ ਆਪਣਾ ਰਾਜ ਹੈ ਬਾਬੇ ਜਦੋਂ ਆ ਜਾਊਗਾ ਫਿਰ ਸਭ ਕੁਝ ਚੜ੍ਹਦੀ ਕਲਾ ਹੋ।
ਲੱਖੇ ਬਾਈ, ਲਾਸਟ ਦੇ ਵਿੱਚ ਜਿਹੜਾ ਤਿੰਨ ਤਰੀਕ ਦਾ ਤੁਹਾਡਾ ਪ੍ਰੋਗਰਾਮ ਆ, ਉਹਦੀ ਥੋੜੀ ਜਾਣਕਾਰੀ ਜ਼ਰੂਰ ਦੇ ਦਿਓ।
ਤਿੰਨ ਤਰੀਕ ਨੂੰ ਤਾਜਪੁਰ ਰੋਡ, ਸਾਹਨੇਵਾਲ ਚੌਂਕ, ਸਮਰਾਲਾ ਚੌਂਕ, ਸਮਰਾਲਾ ਚੌਂਕ ਜਦੋਂ ਆਪਾਂ ਲੁਧਿਆਣੋਂ ਚੰਡੀਗੜ੍ਹ ਨੂੰ ਜਾਂਦੇ ਹਾਂ, ਉਦੋਂ ਅੱਗੇ ਵਰਧਮਾਨ ਚੌਂਕ ਪੈਂਦਾ। ਵਰਧਮਾਨ ਤੋਂ ਜਦੋਂ ਆਪਾਂ ਜਾਈਏ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਵੱਲ ਨੂੰ ਤਾਂ ਖੱਬੇ ਸੜਕ ਮੁੜਦੇ ਤਾਜਪੁਰ ਰੋਡ ਵੱਜਦੇ, ਜੇਲ੍ਹ ਵਾਲੀ ਸੜਕ ਵੀ ਜਾਂ ਜੇਲ੍ਹ ਪੈ ਜਾਂਦੀ ਹੈਗਾ। ਉਹਦੇ ਸਾਹਮਣੇ ਦੋ ਪੁਆਇੰਟ ਆ, ਫੋਕਲ ਪੁਆਇੰਟ ਵਾਲਾ ਇੱਕ ਹੈਗਾ, ਇੱਕ ਦੂਜਾ ਜੇਲ੍ਹ ਵਾਲਾ ਪੁਆਇੰਟ ਆ। ਉੱਥੋਂ ਨੌ ਕਰੋੜ ਲੀਟਰ ਪਾਣੀ ਪੈਂਦਾ, ਉਹ ਬੰਦ ਕਰਨੀਆਂ ਪਾਈਪਾਂ, ਪੰਜ ਫੁੱਟ ਚੌੜੀਆਂ ਪਾਈਪਾਂ ਨੇ, ਨੌ ਕਰੋੜ ਲੀਟਰ ਜ਼ਹਿਰ ਇੱਕ ਦਿਨ ਚੋਂ ਸਿੱਟ ਦਿੰਦੇ ਆ ਉੱਥੇ। ਤਿੰਨ ਸੌ ਯੂਨਿਟ, ਤਿੰਨ ਸੌ ਡਾਈਂਗ ਫੈਕਟਰੀ ਦਾ ਪਾਣੀ ਉੱਥੇ ਇਕੱਠਾ ਹੁੰਦਾ।
ਉਹ ਬੰਦ ਕਰਨਾ ਉਹ ਸ਼ੁਰੂਆਤ ਆ। ਉਸ ਤੋਂ ਬਾਅਦ ਫਿਰ ਹੋਰ ਵੀ ਪੁਆਇੰਟ ਹੈਗੇ ਨੇ, ਜਾਂ ਉਸ ਤੋਂ ਬਾਅਦ ਜਿਵੇਂ ਧਰਤੀ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ। ਇਕੱਲਾ ਇਹ ਨਹੀਂ, ਕਈ ਬੰਦੇ ਸੋਚਦੇ ਆ ਵੀ ਯਾਰ ਸਤਲੁਜ ਦਾ ਪਾਣੀ ਤਾਂ ਲੁਧਿਆਣੇ ਤੋਂ ਲੈ ਕੇ ਤੇ ਦੱਖਣੀ ਮਾਲਵੇ ਤੱਕ ਜਾਂਦਾ, ਅੱਗੇ ਰਾਜਸਥਾਨ ਤੱਕ ਜਾਂਦਾ, ਉਰਲੇ ਪਾਸੇ ਜਿੰਨੇ ਜ਼ਿਲ੍ਹੇ ਆ ਗਏ, ਮੰਨ ਲਓ ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ ਜਾਂ ਪਰੇ ਨੂੰ ਬਾਗੇ ਕਪੂਰਥਲਾ, ਨਵਾਂ ਸ਼ਹਿਰ, ਰੋਪੜ ਵਾਲੇ ਪਾਸੇ। ਤਾਂ ਇਹ ਛੱਡੋ ਵੀ ਤੁਹਾਨੂੰ ਇਕੱਲੇ ਦਰਿਆ ਦੀ ਗੱਲ ਨਹੀਂ, ਆਪਾਂ ਸਤਲੁਜ ਰਾਵੀ ਬਿਆਸ ਦੀ ਗੱਲ ਨਹੀਂ ਕਰਦੇ, ਥੱਲੇ ਧਰਤੀ ਹੇਠਾਂ ਜੀਰੇ ਫੈਕਟਰੀ ਵਾਲੇ ਧਰਤੀ ਹੇਠਾਂ ਹੀ ਪਾਣੀ ਪਾ ਰਹੇ ਸੀ ਨਾ। K R B L factory Dhuri 'ਚ ਲੱਗੀ ਸੀ, ਧਰਤੀ ਹੇਠਾਂ ਜ਼ਹਿਰ ਪਾ ਗਈ। ਅੱਜ ਕਈ ਸਾਲਾਂ ਬਾਅਦ ਬੋਰਾਂ 'ਚ ਜ਼ਹਿਰ ਨਿਕਲਣ ਲੱਗ ਗਈ, ਉਹ ਲੋਕ ਮਰਨ ਲੱਗ ਗਏ, ਜੀਰੇ ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਲੋਕ ਉੱਠ ਕੇ ਖੜੇ ਹੋਏ। ਐਂ ਫੈਕਟਰੀ ਲੱਗੀ ਧੌਲੇ, ਉਹ ਜ਼ਹਿਰ ਥ- ਥੱਲੇ ਪਾਈ ਜਾਂਦੇ ਬੋਰ ਕਰਕੇ ਪਾਣੀ, ਸਾਰਾ ਜ਼ਹਿਰ ਥੱਲੇ ਕੈਮੀਕਲ। ਪੰਜਾਬ ਦੀ ਧਰਤੀ ਨਹੀਂ ਸਾਰਾ ਹੀ ਯਾਰ, ਕੱਲਾ ਹਰ- ਪੰਜਾਬ ਨਹੀਂ, ਹਰਿਆਣਾ ਚ ਹਾਲਾਤ ਦੇਖ ਲਓ। ਆ ਜਿੰਨਾ ਇੰਡਸਟਰੀ ਦੀ ਹੱਬ ਮੰਨ ਲਓ ਆਪਾਂ ਮੰਨਦੇ ਆ, ਗੁੜਗਾਉਂ ਵਾਲੇ ਪਾਸੇ ਕਿੰਨਾ ਇੰਡਸਟਰੀ ਆ ਗਈ ਦਿੱਲੀ ਨਾਲ ਨਾਲ, ਉਹ ਸਾਰਾ ਜ਼ਹਿਰ ਥੱਲੇ ਪਾਈ ਜਾਂਦੇ ਆ।
ਇਹ ਫਰਜ਼ ਤੇ ਸਰਕਾਰਾਂ ਦੇ ਸੀ, ਦੱਸਣੇ ਤੁਹਾਨੂੰ ਪੈਣ ਡਿਆ ਸਰਕਾਰਾਂ ਨੂੰ ਕਿ ਬੰਦ ਹੀ ਕਰਵਾ।
ਇਹਦੇ ਵਿੱਚ ਨਾ ਜਿਹੜੀ ਲੜਨ ਵਾਲੀ ਕੌਮ ਆ, ਇਹ ਖਿੱਤਾ ਲੜਨ ਵਾਲੀ ਲੜਨ ਵਾਲੇ ਲੋਕਾਂ ਦਾ ਵੀ ਆ ਨਾ, ਜੁਝਾਰੂ ਲੋਕਾਂ ਦਾ, ਉਹ ਖਤਮ ਕਿਵੇਂ ਕਰਨੇ ਆ? ਇਹ ਸਾਜ਼ਿਸ਼ਾਂ ਨੇ ਨਾ, ਇਹ ਡੂੰਘੀਆਂ ਸਾਜ਼ਿਸ਼ਾਂ ਤੇ ਇਹੀ ਸਮਝ ਹੀ ਨਹੀਂ ਪੈ ਰਹੀਆਂ। ਉਹ ਚਿੱਟੇ ਦਾ ਆਉਣਾ, ਪਾਣੀਆਂ 'ਚ ਜ਼ਹਿਰ ਪਾ ਦੇਣੀ, ਪ੍ਰਵਾਸ ਇੱਥੋਂ ਕਰਾ ਦੇਣਾ, ਗੈਰ ਪੰਜਾਬੀਆਂ ਦੇ ਕਬਜ਼ੇ ਕਰਾ ਦੇਣੇ, ਬੋਲੀ ਨੂੰ ਮਾਰ ਦੇਣਾ, ਇਤਿਹਾਸ ਨੂੰ, ਇਹ ਸਾਰਾ ਕੁਝ ਇੱਕ ਸਾਜ਼ਿਸ਼ਾਂ ਦੇ ਤਹਿਤ ਹੋ ਰਿਹਾ, ਪ੍ਰੀ ਪਲਾਨ ਹੋ ਰਿਹਾ, ਗਿਣ ਮਿੱਥ ਕੇ ਹੋ ਰਿਹਾ।
ਪੰਜਾਬ 'ਚ ਕਤਲ ਵੀ ਹੋ ਰਹੇ ਪ੍ਰਵਾਸੀਆਂ।
ਬ- ਤੁਸੀਂ ਉਹ ਵੀ ਛੱਡੋ ਯਾਰ, ਤੁਸੀਂ ਰੋਜ਼ ਪੁਲਿਸ ਵਾਲੇ ਗੋਲੀ ਮਾਰ ਦਿੰਦੇ ਕਿਸੇ ਨੂੰ ਕਿਸੇ ਨੂੰ, ਇਹ ਇਨਕਾਊਂਟਰ ਹੋ ਗਿਆ ਜੀ, ਇਹ ਭੱਜ ਰਿਹਾ ਸੀ ਜੀ, ਇਹ ਫਲਾਣੇ ਦਾ ਅਸੀਂ ਅਸਲਾ ਕਢਾਉਣ ਗਏ ਨੇ, ਸਾਡੇ ਤੇ ਗੋਲੀ ਚਲਾ ਮਾਰਤਾ ਜੀ। ਦੇਖੋ ਕਿੱਡੀਆਂ ਕਹਾਣੀਆਂ ਕੱਢੀ ਜਾਂਦੇ ਨੇ ਯਾਰ, ਹੱਦ ਹੋ ਗਈ। ਇੱਕ ਬੰਦਾ ਸੀ ਜੀ ਐਕਸੀਡੈਂਟ 'ਚ ਮਰ ਗਿਆ ਜੀ, ਇਹ ਭੱਜ ਰਿਹਾ ਸੀ, ਪੁਲਿਸ ਮਗਰ ਲੱਗ ਗਈ, ਇਹ ਮਰ ਗਿਆ ਜੀ। ਦੇਖੋ ਜਮਾਂ ਹੀ ਹਾਸੋਹੀਣੀ ਤੇ ਬੇਤੁਕੀ ਗੱਲ। ਮੈਂ ਹੈਰਾਨ ਆ ਸਾਡੀਆਂ ਕੋਰਟਾਂ ਦੇ ਉੱਤੇ, ਜੱਜ ਸਾਹਿਬ ਦੇ ਉੱਤੇ ਵੀ ਯਾਰ ਕਿਵੇਂ ਮੰਨ ਲੈਂਦੇ ਹੋ ਤੁਸੀਂ ਇਹ ਗੱਲ ਨੂੰ, ਇਹ ਕਹਾਣੀ ਨੂੰ। ਇੱਕ ਚਾਰ ਦਿਨ ਪਹਿਲਾਂ ਦੀ ਖਬਰ ਮੈਂ ਪੜ੍ਹ ਰਿਹਾ ਸੀ ਵੀ ਇੱਕ ਮੁੰਡੇ ਨੂੰ ਪੇਸ਼ੀ ਤੇ ਲਿਜਾ ਰਹੇ ਸੀ, ਕਹਿੰਦੇ ਜੀ ਉਹਨੇ ਕਿਹਾ ਮੈਨੂੰ ਉਲਟੀ ਆਉਂਦੀ ਹੈ, ਉਹਨੂੰ ਗੱਡੀ 'ਚ ਉਤਾਰਤਾ, ਉਹਨੇ ਪੁਲਿਸ ਵਾਲੇ ਦੀ ਰਫਲ ਖੋਹ ਕੇ, ਅਸਲਾ ਖੋਹ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਮਾਰਤਾ। ਵੀ ਯਾਰ ਹੱਦ ਹੋ ਗਈ, ਤੁਸੀਂ ਦਸ ਪੰਦਰਾਂ ਵੀਹ ਬੰਦੇ ਇੱਕ ਬੰਦੇ ਨੂੰ ਲਿਜਾ ਰਹੇ ਹੱਥ ਕੜੀ 'ਚ ਬੰਨ੍ਹ ਕੇ, ਤੇ ਤੁਹਾਡਾ ਅਸਲਾ ਖੋਹ ਕੇ ਤੁਹਾਡੇ ਚਲਾਉਂਦਾ ਤੁਸੀਂ ਮਾਰਤਾ। ਹੁਣ ਜਿਵੇਂ ਜਿਵੇਂ ਚੁਰਾਸੀ ਦੇ ਦੌਰ 'ਚ, ਨੱਬੇ ਅੱਸੀ ਦੇ ਦੌਰ 'ਚ ਕਰਦੇ ਰਹੇ ਆ ਝੂਠੇ ਮੁਕਾਬਲੇ, ਉਹ ਉਹ ਸ਼ੁਰੂ ਹੋ ਗਿਆ ਪੰਜਾਬ 'ਚ ਕੰਮ, ਇਹਦੇ ਬਾਰੇ ਕੋਈ ਬੋਲ ਹੀ ਰਿਹਾ। ਇਹ ਜ- ਰੋਜ਼ ਦੀ ਘਟਨਾ, ਅੱਜ ਦੀਆਂ ਚਾਰ ਖਬਰਾਂ ਪੜ੍ਹੀਆਂ ਇਕੱਠੀਆਂ ਮੈਂ ਵੀ ਲੱਤ 'ਚ ਗੋਲੀ ਮਾਰੀ, ਪੱਟ 'ਚ ਗੋਲੀ ਮਾਰੀ, ਉਹਨੇ ਫਾਇਰ ਕਰਤੇ, ਪੁਲਿਸ ਨੇ ਜਵਾਬੀ ਕਾਰਵਾਈ ਕਰਤੀ। ਇਹਦੇ ਕੋਈ ਸੋ ਮੋਟੋ ਨੋਟਸ ਕੋਈ ਕੋਰਟਾਂ ਵੱਲੋਂ, ਕੋਈ ਲੋਕਾਂ ਵੱਲੋਂ, ਲੋਕਾਂ ਵੱਲੋਂ ਵੀ ਕੋਈ ਗੱਲਬਾਤ ਨਹੀਂ, ਕੋਈ ਵਿਰੋਧੀ ਧਿਰਾਂ ਵੱਲੋਂ ਨਹੀਂ, ਕਿਉਂਕਿ ਸਾਰੇ ਰਲ ਗਏ ਨੇ। ਇਹ ਤਾਂ ਸਾਡੇ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਇਹਦੇ ਉੱਤੇ ਪ੍ਰਤੀਕਿਰਿਆ ਨਹੀਂ, ਕੋਈ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਵੀ ਯਾਰ ਤੁਸੀਂ ਤਾਂ ਬੋਲੋ, ਤੁਹਾਡੇ ਮੁੰਡਿਆਂ ਨੂੰ ਮਾਰੀ ਜਾਂਦੇ। ਅਸੀਂ ਕਹਿੰਦੇ ਯਾਰ ਜਿਹੜਾ ਬੰਦੇ ਨੇ ਕ੍ਰਾਈਮ ਕੀਤਾ, ਜੁਰਮ ਕੀਤਾ, ਉਹਨੂੰ ਫੜ ਲਓ।
ਕਾਨੂੰਨ ਤੁਹਾਡੇ ਕੋਲੇ ਆ, ਅਦਾਲਤਾਂ ਤੁਹਾਡੇ ਕੋਲੇ ਆ, ਜੱਜ ਤੁਹਾਡੇ ਕੋਲੇ ਆ, ਕਾਨੂੰਨ ਜੋ ਕਹਿੰਦਾ ਸਜ਼ਾ ਉਹਨੂੰ ਮਿਲ ਜਾਣੀ ਹੈ, ਉਹਨੂੰ ਜੇਲ੍ਹ 'ਚ ਬੰਦ ਕਰ ਦਿਓ। ਇਹ ਕਿਹੜੀ ਦਲੀਲ ਹੋਈ ਤੁਸੀਂ ਚੱਕ ਕੇ ਗੋਲੀ ਮਾਰ ਦਿੰਦੇ ਹੋ? ਇਹ ਫਿਰ ਤਾਂ ਜਿਹਨੂੰ ਮਰਜ਼ੀ ਕੱਲ੍ਹ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਗੈਂਗਸਟਰ ਕਹਿ ਕੇ, ਕੋਈ ਲੁਟੇਰਾ ਕਹਿ ਕੇ, ਚੋਰ ਕਹਿ ਕੇ, ਜਿਹਦੇ ਮਰਜ਼ੀ ਗੋਲੀ ਮਾਰ ਦਿਓ। ਇੱਕ ਦਹਿਸ਼ਤ ਦਾ ਮਾਹੌਲ। ਇੱਕ ਮੈਂ ਗੱਲ ਅੱਜ ਹੀ ਮੈਂ ਖਬਰ ਅੱਜ ਲਗਾਤਾਰ ਛੇ ਖਬਰਾਂ ਦੀ ਮੈਂ ਗੱਲ ਕਰਦਾ, ਚਾਰ ਪੰਜ ਖਬਰਾਂ ਇਹ ਆਈਆਂ ਵੀ ਐਨਕਾਊਂਟਰ ਹੋਏ, ਗੋਲੀਆਂ ਮਾਰਤੀਆਂ ਜਵਾਬੀ ਕਾਰਵਾਈ 'ਚ। ਇੱਕ ਖਬਰ ਆਈ ਚੰਡੀਗੜ੍ਹ ਤੋਂ ਵੀ ਉੱਥੇ ਬੰਬ ਬਲਾਸਟ ਹੋ ਗਏ। ਇਹ ਇਹ ਨਾਲ ਦੀ ਨਾਲ ਪੰਜਾਬ ਨੂੰ ਦਹਿਸ਼ਤ ਦੇ ਵਿੱਚ ਕਿਵੇਂ ਲੈ ਕੇ ਆਉਣਾ, ਲੋਕਾਂ ਨੂੰ ਡਰਾਉਣਾ ਕਿਵੇਂ ਆ, ਇਹ ਵੀ ਹੋ ਰਿਹਾ। ਬੰਬ ਚਲਾਤੇ ਜੀ, ਉੱਥੇ ਆਹ ਚਲਾਤਾ ਜੀ, ਕਰੀ ਕਰਾਈ ਸਾਰਾ ਕੁਝ ਆਪੇ ਜਾਂਦੇ ਆ ਇਹ। ਅੱਛਾ, ਇਧਰੋਂ ਕਰਦੇ ਨੇ, ਆਪਕਾ ਜ਼ਿੰਮੇਵਾਰੀ ਕਿਸੇ ਜੇਲ੍ਹ 'ਚ ਬੈਠੇ ਤੋਂ ਦਵਾ ਦਿੰਦੇ ਆ, ਜਾਂ ਕਿਸੇ ਬਾਹਰ ਬੈਠੇ ਦੀ ਜ਼ਿੰਮੇਵਾਰੀ ਲਾ ਕਰਾ ਦਿੰਦੇ ਆ ਵੀ ਫਲਾਨੇ ਬਾਹਰ ਬੈਠੇ ਨੇ ਜਾਂ ਜੇਲ੍ਹ 'ਚ ਬੈਠੇ ਨੇ, ਜ਼ਿੰਮੇਵਾਰੀ ਲੈ ਲਈ ਵੀ ਆਹ ਬੰਬ ਮੈਂ ਚਲਾਏ ਆ ਜੀ, ਆਹ ਆਹ ਕਾਰਵਾਈ ਮੈਂ ਕੀਤੀ ਹੈ, ਇਹਦੇ ਗੋਲੀ ਮੈਂ ਮਾਰੀ ਹੈ। ਉਹ ਉਹ ਗੱਲ ਜਿਵੇਂ ਇੱਕ ਪਿੱਛੇ ਜੇ ਕੋਈ ਗੈਂਗਸਟਰ ਸੀਗਾ, ਪਤਾ ਨਹੀਂ ਕੀ ਨਾਂ ਸੀ ਉਹਦਾ, ਉਹ ਮਰੇ ਨੂੰ ਤਾਂ ਦੋ ਸਾਲ ਪਤਾ ਨਹੀਂ ਤਿੰਨ ਸਾਲ ਹੋ ਗਏ ਸੀ ਉਹਨੂੰ, ਤੇ ਉਹ ਉਹਦੇ ਨਾਂ ਦੀ ਜ਼ਿੰਮੇਵਾਰੀਆਂ ਲਈ ਗਏ। ਉਹ ਨਾਲ ਦੇ ਨਹੀਂ ਮਾਰਤਾ ਸੀ ਉਹ, ਉਹਦਾ ਨਾਂ ਪਤਾ ਨੀ, ਮੋਗੇ ਨਹੀਂ ਦਾ ਸੀਗਾ ਮੁੰਡਾ, ਹੈਂ ਪਤਾ ਨਹੀਂ ਕੀ ਨਾਂ ਸੀ ਉਹਦਾ। ਤੇ ਇਹ ਜਿਹੜੇ ਇਹ ਚੀਜ਼ ਹੋ ਰਹੀ ਹੈ ਵੀ ਇਹ ਇਹਦੇ ਉੱਤੇ ਸਾਨੂੰ ਬਹੁਤ ਚਿੰਤਾ ਕਰਨ ਦੀ ਲੋੜ ਹੈ। ਇਹ ਗੱਲਾਂ ਛੋਟੀਆਂ ਨਹੀਂ ਆ, ਇਹ ਇਹ ਸਾਰੀਆਂ ਤਿਆਰੀਆਂ ਬਿਆਰੀਆਂ ਕਰਕੇ ਤੁਹਾਡਾ ਸ਼ਿਕਾਰ ਕਿਵੇਂ ਖੇਡਣਾ, ਪੰਜਾਬ ਨੂੰ ਲਾਂਬੂ ਕਿਵੇਂ ਲਾਉਣਾ, ਕਿਵੇਂ ਅੱਗ 'ਚ ਝੋਕਣਾ, ਉਹ ਸਾਰੀਆਂ ਕਰੀ ਬੈਠੇ ਨੇ। ਜੇ ਅਸੀਂ ਚੁਕੰਨੇ ਨਾ ਹੋਏ, ਅਸੀਂ ਨਾ ਜਾਗੇ, ਅਸੀਂ ਨਾ ਇਕੱਠੇ ਹੋਏ, ਤਾਂ ਇਹ ਸਾਡਾ ਨੁਕਸਾਨ ਵੱਡੇ ਪੱਧਰ ਤੇ ਕਰਨਗੇ।
ਅੱਛਾ ਲੱਖੇ ਬਾਈ, ਲਾਸਟ ਵਿੱਚ ਇਹ ਦੱਸ ਦਿਓ ਕਿ ਕਈ ਵਾਰ ਨਾ ਫੋਟੋਆਂ ਵਾਇਰਲ ਹੋ ਜਾਂਦੀਆਂ, ਕਹਿੰਦੇ ਯਾਰੀ ਤੁਹਾਡੀ ਵੀ ਚੰਗੀ ਰਹੀ, ਹੁਣ ਨਹੀਂ ਕਿਤੇ ਗੱਲਬਾਤ ਹੋਈ ਭਗਵੰਤ ਮਾਨ ਜਾਂ ਕਿ ਆਹ ਕੁਛ ਹੋ ਕੀ ਰਿਹਾ ਮਾਨ ਸਾਹਿਬ?
ਯਾਰੀ ਦਾ ਬਾਈ ਚੋਣਾਂ ਇਕੱਠਿਆਂ ਨੇ ਲੜੀਆਂ, ਪੀਪਲ ਪਾਰਟੀ 'ਚ ਕੰਮ ਇਕੱਠਿਆਂ ਨੇ ਕੀਤਾ। ਫਿਰ ਉਸ ਤੋਂ ਬਾਅਦ ਵੀ ਮੈਂ ਤਾਂ ਮਿਲਿਆ, ਜਦੋਂ ਜਿੱਤ ਗਿਆ ਵੋਟਾਂ 'ਚ ਵੀ ਮੈਂ ਤਾਂ ਮਿਲ ਕੇ ਆਇਆ। ਮੈਂ ਮੁੱਦੇ ਅਸੀਂ ਲੈ ਕੇ ਗਏ ਸੀ ਵੀ ਆਹ ਮੁੱਦਿਆਂ ਤੇ ਕੰਮ ਕਰੋ ਜੀ, ਤੁਹਾਨੂੰ ਪਰਮਾਤਮਾ ਨੇ ਮੌਕਾ ਦਿੱਤਾ। ਮੈਂ ਤਾਂ ਇਕੱਲੇ ਨੂੰ ਵੀ ਕਹਿ ਕੇ ਆਇਆ, ਪਾਸੇ ਦੋਨੇ ਅਸੀਂ ਖੜ ਗਏ ਨਹੀਂ ਚੰਗੀ ਤਰ੍ਹਾਂ ਲੈ ਹੁਣ ਇਕੱਠੇ ਰਹੇ ਆ। ਇਹ ਤਾਂ ਜਿਮਨੀਆਂ ਚੋਣਾਂ ਦੇ ਵਿੱਚ ਇਕੱਠੇ ਹੋਟਲਾਂ 'ਚ ਰਹੇ ਆ, ਅਸੀਂ ਤਾਂ ਸਾਰਾ ਕੁਝ ਸਾਨੂੰ ਪਤਾ, ਲੋਕਾਂ ਦੇ ਘਰਾਂ 'ਚ ਵੀ ਇਕੱਠੇ ਰਹੇ ਆ। ਤੇ ਅਸੀਂ ਤਾਂ ਮੈਂ ਤਾਂ ਗੱਲ ਇਹ ਕਰਦਾ ਵੀ ਮੈਂ ਤਾਂ ਪਾਸੇ ਬਿਠਾ ਕਰਕੇ ਵੀ ਕਹਿ ਕੇ ਮੈਂ ਬਾਈ ਇਹ ਜਿਹੜੀ ਤੂੰ ਕੁਰਸੀ ਤੇ ਆਏ ਦੇ ਵਾਲੇ ਆਏ ਆ, ਇਹ ਤੇਰੇ ਕੋਲੇ ਪਰਮਾਤਮਾ ਨੇ ਤੈਨੂੰ ਮੌਕਾ ਦਿੱਤਾ, ਇਹ ਕੋਈ ਤੇਰਾ ਚੰਗਾ ਕਰਮ ਸੀ ਕਿ ਤੈਨੂੰ ਮੌਕਾ ਮਿਲਿਆ, ਤੂੰ ਰਾਜਾ ਪੰਜਾਬ ਦਾ, ਕਰ ਜਾ ਕੁਛ। ਪਰ ਅੱਜ ਉਹ ਰਾਹ ਰਾਜਿਆਂ ਵਾਲੇ ਛੱਡ ਕੇ, ਕੋਈ ਚੰਗੇ ਸੇਵਾ ਵਾਲੇ ਕੰਮ ਛੱਡ ਕੇ ਬੇਅੰਤੀ ਵਾਲੇ ਰਾਹ ਤੁਰ ਪਿਆ। ਹੁਣ ਜੇ ਬੇਅੰਤੇ ਨੂੰ ਇਤਿਹਾਸ 'ਚ ਬੁੱਚੜੀ ਕਿਹਾ ਜਾਣਾ ਤੇ ਮੈਨੂੰ ਉਹਨੂੰ ਨਾ ਕਿਤੇ ਛੋਟਾ ਕਰ ਜੇ ਉਸ ਕੰਮ 'ਚ ਇਹ ਜਿੱਧਰ ਨੂੰ ਇਹਦੇ ਹਾਲਾਤ ਨੇ ਅੱਜ, ਇਹਦੇ ਕੋਲ ਚੁਟਕਲਿਆਂ ਕਹਾਣੀਆਂ ਤੋਂ ਇਲਾਵਾ ਦੂਜੀ ਗੱਲ ਕਿਹੜੀ ਆ? ਅੱਛਾ, ਜਿਹੜੀ ਇਹ ਗੱਲ ਆ, ਦਿੱਲੀ ਵਾਲਿਆਂ ਨੂੰ ਉਹ ਵੀ ਖੁੰਝ ਲਾਤਾ। ਇਹ ਇਹ ਰਬੜ ਦੀ ਮੋਹਰ ਹੈ, ਜਿੱਥੇ ਜੀ ਕਰਦਾ ਚੱਕ ਕੇ ਠੋਕ ਲੈਂਦੇ ਆ ਇਹਨੂੰ ਮੋਹਰ ਨੂੰ। ਪਰ ਕਰ ਕੀ ਰਹੇ ਨੇ ਸਾਰੀਆਂ ਗੱਲਾਂ ਬਾਤਾਂ। ਹੁਣ ਤੁਸੀਂ ਦੇਖੋ, ਇੱਥੋਂ ਸਮਝ ਲਾ ਲਓ, ਦਿੱਲੀ ਦੇ ਵਿੱਚ ਕੇਜਰੀਵਾਲ ਮੀਟਿੰਗ ਲੈ ਰਿਹਾ, ਸਾਰੇ ਜਿੰਨੇ ਅਫਸਰ ਨੇ ਸ- ਅਹ ਪੰਜਾਬ ਦੇ। ਅੱਛਾ, ਉਹਦੇ ਵਿੱਚ ਅਹ, ਭਗਵੰਤ ਮਾਨ ਪਤਾ ਕਿੱਥੇ ਬੈਠਾ ਹੈ? ਕੇਜਰੀਵਾਲ ਐਂ ਬੈਠਾ ਸਾਹਮਣੇ, ਭਗਵੰਤ ਮਾਨ ਅਫਸਰਾਂ ਦੇ ਨਾਲ ਕੁਰਸੀ ਡਾਹੀ ਬੈਠਾ ਹੈ। ਹੁਣ ਇੱਥੋਂ ਤੁਸੀਂ ਸਮਝ ਲਾ ਲਓ ਵੀ ਸਾਡੇ ਇਹ ਕਿੱਥੇ ਜੇ ਖੜੀ ਹੈ ਗੱਲ। ਹਾਂ, ਤਾਂ ਮੈਂ ਤਾਂ ਅੱਜ ਵੀ ਕਹਿਣਾ ਵੀ ਭਗਵੰਤ ਸਿੰਘ ਜੇ ਤੈਨੂੰ ਇੰਨਾ ਜਲੀਲ ਕਰ ਰਹੇ ਆ, ਅੱਜ ਵੀ ਛੱਡ ਦੇ, ਕਿੱਡੀ ਕੁ ਚੀਜ਼ ਹੈ ਕੁਰਸੀ ਤੇ ਦੋ ਸਾਲ ਤੋਂ ਲੋਕਾਂ ਨੇ ਤੈਨੂੰ ਹੋਰ ਲਾ- ਦੋ ਸਾਲ ਤਾਂ ਦੂਰ ਆ, ਛੇ ਮਹੀਨੇ ਨੂੰ ਇਹੀ ਲਾਹ ਦੇਣਗੇ ਤੈਨੂੰ।
ਆਣ ਕੇ ਬਹਿ ਜਾਓ ਪੰਜਾਬ ਦੀ ਨੌਜਵਾਨੀ ਦੇ ਨਾਲ।
ਇਹੀ ਲਾਉਣਗੇ। ਇਹ ਸਾਰਾ ਜਿੰਨਾ ਦੋਸ਼ ਦੇਖ ਦੇਖੋ ਕਾਂਗਰਸ ਵੇਲੇ ਸਾਰਾ ਦੋਸ਼ ਕਾਂਗਰਸੀਆਂ ਨੇ ਕਿਹਦੇ ਸਿਰ ਤੇ ਮੜਿਆ? ਪਿਛਲੇ ਤਿੰਨ ਮਹੀਨਿਆਂ ਚ ਆ ਕੇ ਕੈਪਟਨ ਦੇ ਸਿਰ ਤੇ, ਵੀ ਉਹ ਕਰ ਗਿਆ, ਉਹ ਕਰ ਗਿਆ। ਉਹੀ ਕੰਮ ਇਹਦੇ ਨਾਲ ਹੋਣਾ ਵੀ ਇਹ ਸਾਨੂੰ ਤਾਂ ਇਹਨੇ ਨਹੀਂ ਕਰਨ ਦਿੱਤਾ, ਇਹਨੂੰ ਅਸੀਂ ਲਾਤਾ। ਪ੍ਰਧਾਨ ਤਾਂ ਲਾਤਾ, ਪ੍ਰਧਾਨ ਤਾਂ ਇਹਨਾਂ ਨੇ ਅਮਨ ਅਰੋੜਾ ਬਣਾਤਾ। ਮੁੱਖ ਮੰਤਰੀ ਛੇ ਮਹੀਨੇ ਅੱਠ ਮਹੀਨੇ ਬਾਅਦ ਠੋਕਣਗੇ ਪਰੇ, ਫਿਰ ਨਵੀਂ ਨੀਤੀ ਬਣਾ ਕੇ ਲਿਆਉਣਗੇ। ਉਦੋਂ ਪਹਿਲੇ ਅਸਤੀਫਾ ਮਾਰ ਅਗਲੇ ਦੇ ਮੂੰਹ ਤੇ ਚੱਕ ਕੇ ਤੇ ਆ ਜਾ ਮੈਦਾਨ 'ਚ, ਲੋਕਾਂ ਨਾਲ ਖੜ ਜਾਏ, ਭਾਈ ਆਹ ਕੁਛ ਇਹ ਕਰਦੇ ਰਹੇ ਜਾਂ ਕਰਨਗੇ, ਮੈਂ ਤੁਹਾਡੇ ਨਾਲ ਖੜਾ।
ਧੰਨਵਾਦ। ਨੌਜਵਾਨ ਆਗੂ ਸਾਡੇ ਨਾਲ ਸੀ lakha singh sidhana ਤੇ navdeep singh jalbera। ਅਜੇ ਵੀ ਜੇ ਆਪਾਂ ਖਨੌਰੀ ਦੀਆਂ ਤਸਵੀਰਾਂ ਦੀ ਗੱਲ ਕਰਦੇ ਹਾਂ ਤਾਂ ਵੀਰਾਂ ਨੇ ਕਿਹਾ ਕਿ ਨਵੀਂ ਰੂਹ ਫੂਕੀ ਅੱਜ ਜਗਜੀਤ ਸਿੰਘ ਡੱਲੇਵਾਲ ਨੇ, ਕਿਉਂਕਿ ਤਿੰਨ ਤਰੀਕ ਨੂੰ ਇੱਕ ਨਵੇਂ ਮੋਰਚੇ ਦੀ ਆਰੰਭਤਾ ਹੋਣੀ ਆ। ਉਹ ਕਹਿੰਦੇ ਕਿ ਆ ਜਿਓ ਸਾਡੇ ਨਾਲ ਵੀ ਉਦਣ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਉਹ ਵੀ ਅਸੀਂ ਲੜਾਈ ਲੜ ਰਹੇ ਹਾਂ, ਉਹ ਵੀ ਪਾਣੀ ਦੀ ਲੜਾਈ ਆ, ਜਿਹੜਾ ਕਿ ਪਾਣੀ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਵਾ, ਉਹਦੇ ਵਿੱਚ ਹੋਕਾ ਦਿੱਤਾ ਗਿਆ ਕਿ ਆਇਓ ਲੁਧਿਆਣੇ ਦੇ ਨੇੜੇ, ਸਾਰਾ ਐਡਰੈਸ ਵੀ ਦੱਸ ਦਿੱਤਾ ਗਿਆ। ਵੇਖਦੇ ਹਾਂ ਤਿੰਨ ਤਰੀਕ ਵਾਲੀ ਲੜਾਈ ਦੇ ਵਿੱਚ ਕਿੰਨਾ ਕੁ ਪੰਜਾਬ ਦੇ ਲੋਕ ਯੋਗਦਾਨ ਦਿੰਦੇ ਆ ਤੇ ਇੱਧਰਲੇ ਪਾਸੇ ਛੇ ਤਰੀਕ ਨੂੰ ਜਿਹੜਾ ਦਿੱਲੀ ਵਾਲੇ ਪਾਸੇ ਨੂੰ ਕੂਚ ਕਰਨਾ, ਉਹਦੀਆਂ ਵੀ ਤਿਆਰੀਆਂ ਹੋਣੀਆਂ ਚਾਲੂ ਹੋ ਚੁੱਕੀਆਂ ਤੇ ਖਨੌਰੀ ਬਾਰਡਰ ਤੇ ਆ। ਤਕਰੀਬਨ ਸਵੇਰ ਦੀਆਂ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।